Giani Harpreet Singh ਗਿਆਰਾਂ ਅਗਸਤ ਨੂੰ ਪ੍ਰਧਾਨ ਬਣੇ ਨੇ, ਕਹਿੰਦੇ ਸ਼੍ਰੋਮਣੀ akali dal ਹੈ, ਤੇ ਫਿਰ ਇਸ ਪਾਰਟੀ ਦਾ ਕੀ ਜੋ ਪਹਿਲਾਂ ਤੋਂ ਚੱਲ ਰਹੀ ਹੈ, ਜਿਸ ਤੇ ਤਕਰੀਬਨ ਚਾਰ ਮਹੀਨੇ ਪਹਿਲਾਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਚੁਣੇ ਗਏ?
ਅੱਗੇ ਵੀ ਅੱਠ ਦਸ akali dal punjab 'ਚ ਚੱਲਦਾ ਹੀ ਆ, ਆਪਾਂ ਨੂੰ ਪਤਾ ਹੈ, ਤੇ ਹੁਣ ਇੱਕ ਗਿਆਰ੍ਹਵਾਂ ਦਸ ਹੋਰ ਚੱਲ ਜਾਣਗੇ, ਕੋਈ ਫਰਕ ਨਹੀਂ ਪੈਂਦਾ। ਪਰ ਲੋਕਾਂ ਦੀ ਜਿਹੜੀ ਮਾਨਤਾ ਜਾਂ ਲੋਕਾਂ ਦੀ ਜਿੱਥੇ ਸਹੀ ਡੈਮੋਕ੍ਰੇਸੀ ਦੇ ਵਿੱਚ ਜਿਹੜੇ akali dal ਹੈ ਉਹ ਸ਼੍ਰੋਮਣੀ akali dal.
ਕਿਉਂਕਿ ਉਹ ਵੀ ਕਹਿ ਰਹੇ ਨੇ ਅਸੀਂ ਸ਼੍ਰੋਮਣੀ akali dal ਦੇ ਪ੍ਰਧਾਨ, ਉਹ ਸ਼੍ਰੋਮਣੀ akali dal ਦੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਿਕ ਬਣੇ।
ਸੰਵਿਧਾਨ ਦੇ ਮੁਤਾਬਕ ਜਾਂ ਚੋਣ ਕਮਿਸ਼ਨ ਦੇ ਮੁਤਾਬਕ ਇੱਕੋ ਹੀ ਪਾਰਟੀ ਦਾ ਨਾਂ ਹੋ ਸਕਦਾ, ਦੋ ਇੱਕ ਦੋ ਨਹੀਂ ਹੋ ਸਕਦੀਆਂ ਇੱਕ ਨਾਂ ਦੀਆਂ ਪਾਰਟੀਆਂ।
Giani Harpreet Singh ਕਿੰਨਾ ਵੱਡਾ challenge ਨੇ akali dal ਦੇ ਲਈ?
ਨਹੀਂ, ਅਸੀਂ ਤਾਂ ਕੋਈ challenge ਨਹੀਂ ਮੰਨਦੇ ਹੈਗੇ। ਸੋ ਹੁਣ ਜਦੋਂ ਲੜਾਈ ਦੇ ਮੈਦਾਨ 'ਚ ਆਉਣਾ, ਇਹ ਕਾਫੀ ਔਖਾ ਕੰਮ ਹੈ, ਕੰਡਿਆਂ ਦੀ ਸੇਜ ਹੈ, ਐਡਾ ਸੌਖਾ ਨਹੀਂ। ਹੁਣ ਤਾਂ akali dal ਦੇ ਤੌਰ ਤੇ, ਪਾਰਟੀ ਦੇ ਤੌਰ ਤੇ ਵਿਚਰਨਾ ਉਸ ਦੇ, ਹੁਣ ਉਹਨੂੰ ਖੁਦ ਹੀ ਪਤਾ ਲੱਗ ਜੂਗਾ।
ਉਹ ਕਹਿੰਦੇ ਐਸ ਜੀ ਪੀ ਸੀ ਵੀ ਲੈਣੀ, ਦਫ਼ਤਰ ਵੀ ਲੈਣਾ, ਚੋਣ ਨਿਸ਼ਾਨ ਵੀ ਲੈਣਾ। ਉਹਨਾਂ ਦਾ ਤਾਂ ਟੀਚਾ ਉਹਨਾਂ ਨੇ ਦੱਸ ਦਿੱਤਾ ਆਪਣੀ ਪਹਿਲੀ ਸਪੀਚ 'ਚ।
ਸੋ ਐਂ ਜੋ ਮਰਜ਼ੀ ਕਹੀ ਜਾਣ, ਇਹਨਾਂ ਨੂੰ ਕੀ ਫਰਕ ਪੈਂਦਾ? ਕਹਿਣ ਲੱਗ ਵੀ ਖੋਹ ਲਾਂਗੇ, ਐਂ ਚੀਜ਼ਾਂ ਖੋਹਣੀਆਂ ਸੌਖੀਆਂ।
ਤੇ ਉਹ ਕਹਿੰਦੇ ਦਫ਼ਤਰ 'ਚ ਬੈਠ ਕੇ ਅਸੀਂ ਮੈਂਬਰ ਨਹੀਂ ਬਣਾਇਆ, ਅਸੀਂ akali dal ਦੀ ਭਰਤੀ ਨਹੀਂ ਕੀਤੀ, ਅਸੀਂ ਪਿੰਡਾਂ 'ਚ ਜਾ ਕੇ ਕੀਤੀ ਹੈ।
akali dal ਨੇ ਵੀ ਭਰਤੀ ਸਾਰੀ ਆਪਦੀ ਪਿੰਡਾਂ 'ਚ ਜਾ ਕੇ ਕੀਤੀ ਹੈ। ਪਰ ਅਸੀਂ ਕਹਿੰਦੇ ਵੀ ਠੀਕ ਹੈ, ਤੁਸੀਂ ਆਪਦੀ ਭਰਤੀ ਕਰ ਲਈ, ਸਾਰਾ ਕੁਝ ਕਰ ਲਿਆ, ਅਸੀਂ ਤੁਹਾਨੂੰ ਨਹੀਂ ਕਹਿੰਦੇ ਤੁਸੀਂ ਚਲਾਓ ਆਪਦਾ ਕੰਮ, ਪਰ ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਉਹਨੂੰ ਆਪਦੇ ਮਤਲਬ ਦਾ ਨਾ ਵਰਤੋ।
ਤੁਹਾਡੇ ਵਿੱਚੋਂ ਹੀ ਲੀਡਰ ਗਏ ਨੇ ਉੱਧਰ, ਉਸ akali dal ਉਹਨਾਂ ਨੇ ਬਣਾਇਆ, ਸੋ ਗੱਲਬਾਤ ਹੁੰਦੀ ਹੈ ਤੁਹਾਡੀ ਉਹਨਾਂ ਨਾਲ? ਪਰ ਅੱਜ ਸੱਤਾ ਨਹੀਂ akali dal ਤੋਂ, ਇਸ ਲਈ ਜਿਹੜੇ ਨੇ ਟੁੱਟ ਕੇ ਉੱਧਰ ਚੱਲ ਗਏ ਦੂਜੇ ਪਾਸੇ akali dal ਦੇ ਜਿਹੜੇ ਲੀਡਰ ਨੇ।
ਜਿਹੜੇ ਗਏ ਕਿ ਲਾਲਸਤ ਮਨ ਦੇ ਵਿੱਚ ਕੋਈ ਹੋਊਗੀ ਨਾ ਕਿਸੇ ਕਿਸਮ ਦੀ, ਉਹਨਾਂ ਦੇ ਵਿੱਚ ਵੀ ਉਹ ਇਕੱਠੇ ਨਹੀਂ ਹੈਗੇ ਸਾਰੇ। ਤੁਹਾਨੂੰ ਉਹਨਾਂ 'ਚ ਵੀ ਤਿੰਨ ਧੜੇ ਨੇ, ਅੱਜ ਵੀ ਤਿੰਨ ਧੜੇ ਨੇ।
ਕਿਹੜੇ ਕਿਹੜੇ ਧੜੇ ਨੇ?
ਇਹਦੇ ਨਹੀਂ, ਮੈਂ ਇਹ ਇਹ ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਹੈ।
ਬੀਜੇਪੀ ਨਾਲ ਤੁਸੀਂ ਕਹਿ ਰਹੇ ਹੋ ਕੋਈ ਵਿਗਾੜ ਨਹੀਂ ਹੈ, ਤੇ ਅੱਗੇ ਦੇਖ ਸਕਦੇ ਕਿ akali dal ਤੇ ਬੀਜੇਪੀ ਦਾ ਗੱਠਜੋੜ ਹੋਏਗਾ?
ਗੱਠਜੋੜ ਹੋਊਗਾ ਜਦੋਂ ਲੀਡਰਸ਼ਿਪ ਬੈਠੂਗੀ, ਜੇ ਕੋਈ ਨਿੱਕੇ ਮੋਟੇ ਮਤਭੇਦ ਆ ਸਾਰੇ ਉਹ ਦੂਰ ਹੋ ਜਾਣਗੇ। ਤੇ ਕੋਈ ਅੱਗੇ ਅਸੀਂ ਬਹੁਤ ਚਿਰ ਇਕੱਠਿਆਂ ਨੇ ਰਾਜ ਕੀਤਾ, ਹੁਣ ਵੀ ਕੋਈ ਸਾਨੂੰ ਪ੍ਰੋਬਲਮ ਨਹੀਂ ਹੈਗੀ।
ਅੱਛਾ, ਉਮੀਦ ਹੈ ਕਿ ਅਜੇ ਉਹ ਵਾਲਾ ਜਿਹੜਾ akali dal ਉਹਨਾਂ ਨੇ ਬਣਾਇਆ, ਜਿਸ ਦੇ ਪ੍ਰਧਾਨ giani harpreet singh ਬਣੇ ਨੇ, ਉਹ ਆ ਜਾਣਗੇ ਨਾ?
ਦੁਨੀਆ ਵੇਖੋ ਸਾਰੀ ਉਮੀਦ ਤੇ ਜਿਉਂਦੀ ਹੈ। ਇਹ punjab ਦੀ ਹਿੱਤ ਮੰਗ ਕਰਦੇ ਨੇ, punjab ਦੇ ਲੋਕ ਮੰਗ ਕਰਦੇ ਨੇ। punjab ਦੇ ਲੋਕ ਨਹੀਂ ਚਾਹੁੰਦੇ ਕਿ akali dal ਕਮਜ਼ੋਰ ਹੋਵੇ, punjab ਦੇ ਲੋਕ ਨਹੀਂ ਚਾਹੁੰਦੇ akali dal 'ਚ ਫੁੱਟ ਪਵੇ।
ਉਹਨਾਂ ਵਿੱਚੋਂ ਕਿਹੜੇ ਲੀਡਰ ਨੇ ਜਿਹੜੇ ਵਾਪਸ ਆਉਣਾ ਚਾਹੁੰਦੇ ਨੇ?
ਇੱਕ ਦੋ ਭਾਵੇਂ ਰਹਿ ਜਾਣ, ਨਹੀਂ ਸਾਰੇ ਆ ਜਾਣ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਅਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ dainiksavera। Giani Harpreet Singh ਗਿਆਰਾਂ ਅਗਸਤ ਨੂੰ ਪ੍ਰਧਾਨ ਬਣੇ ਨੇ, ਦਾਅਵਾ ਉਹ ਕਰ ਰਹੇ ਨੇ ਕਿ ਸ਼੍ਰੋਮਣੀ akali dal ਦੇ ਪ੍ਰਧਾਨ ਨੇ, ਪਰ ਫਿਰ ਉਸ akali dal ਦਾ ਕੀ ਜਿਸ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ? ਇਹਨਾਂ ਸਵਾਲਾਂ ਤੇ ਜਵਾਬ ਲੈਣ ਦੇ ਲਈ ਸਾਡੇ ਨਾਲ ਸੀਨੀਅਰ ਲੀਡਰ ਮੌਜੂਦ ਨੇ sikander singh maluka ਜੀ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ dainik savera ਤੇ।
ਮੇਰੇ ਵੱਲੋਂ ਵੀ ਬੀਬਾ, dainik savera ਦੇ ਸਾਰੇ ਸਰੋਤਿਆਂ ਨੂੰ, ਤੁਹਾਨੂੰ ਸਾਰੇ ਸਟਾਫ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
Giani Harpreet Singh ਗਿਆਰਾਂ ਅਗਸਤ ਨੂੰ ਪ੍ਰਧਾਨ ਬਣੇ ਨੇ, ਕਹਿੰਦੇ ਸ਼੍ਰੋਮਣੀ akali dal ਹੈ, ਤੇ ਫਿਰ ਇਸ ਪਾਰਟੀ ਦਾ ਕੀ ਜੋ ਪਹਿਲਾਂ ਤੋਂ ਚੱਲ ਰਹੀ ਹੈ, ਜਿਸ ਤੇ ਤਕਰੀਬਨ ਚਾਰ ਮਹੀਨੇ ਪਹਿਲਾਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਚੁਣੇ ਗਏ।
ਹਿੰਦੁਸਤਾਨ 'ਚ ਡੈਮੋਕ੍ਰੈਟਿਕ ਮੁਲਕ ਆ ਬੀਬਾ ਜੀ, ਤੇ ਇੱਥੇ ਪਾਰਟੀਆਂ ਕਿੰਨੀਆਂ ਹੀ ਨੇ। ਕਾਂਗਰਸ ਪਾਰਟੀ ਇੱਕ ਹੈ ਜਿਹਨੂੰ ਮਾਨਤਾ ਹੈ, ਉੱਥੇ ਕਈ ਕਾਂਗਰਸਾਂ ਬਣੀਆਂ, ਕਈ ਬੰਦ ਹੋ ਗਈਆਂ, ਫੇਲ ਹੋ ਜਾਂਦੀਆਂ, ਕਾਂਗਰਸ ਇੱਕੋ ਹੀ ਰਹਿੰਦੀ ਹੈ। ਭਾਰਤੀ ਜਨਤਾ ਪਾਰਟੀ ਇੱਕ ਹੈ, ਇੱਕੋ ਹੀ ਰਹਿੰਦੀ ਹੈ, ਉੱਥੋਂ ਵੀ ਕਿੰਨੇ ਇੱਧਰ ਉੱਧਰ ਹੋ ਕੇ ਫਿਰ ਇੱਕੋ ਹੀ। ਇਵੇਂ ਜੀ akali dal ਵੀ ਪੰਜਾਬ 'ਚ ਕਈ ਵਾਰੀ ਬਣਦੇ ਆ, ਕਈ ਵਾਰੀ ਟੁੱਟਦੇ ਆ। akali dal ਇੱਕੋ ਹੀ ਹੈ, ਸ਼੍ਰੋਮਣੀ akali dal. ਬਾਕੀ ਹੈ ਬੰਦਿਆਂ ਦੇ akali dal. ਸਿਮਰਜੀਤ ਮਾਨ ਦਾ ਮਾਨ ਦੇ ਨਾਂ ਤੇ ਚੱਲਦਾ ਹੈ, ਜਿਵੇਂ ਹੁਣ ਉਹਨਾਂ ਨੇ ਬਣਾਇਆ ਹੈਗਾ ਆਪਣੇ ਅੰਮ੍ਰਿਤਪਾਲ ਦੇ, ਹਾਂ ਉਹਨਾਂ ਦਾ ਆਪਦੇ ਨਾਂ ਤੇ ਹੈ। ਮੇਰਾ ਮਤਲਬ ਹਰ ਬਾਕੀ ਲੋਕਾਂ ਦੇ ਨਾਂ ਤੇ akali dal ਹੈ, ਬੰਦਿਆਂ ਦੇ ਨਾਂ ਤੇ ਹੈ। ਜਿਹੜਾ ਸ਼੍ਰੋਮਣੀ akali dal ਹੈ, ਇਹ akali dal ਦੇ ਨਾਂ ਤੇ, ਇਹਦੇ ਨਾਲ ਕਿਸੇ ਬੰਦੇ ਦਾ ਨਾਂ ਨਹੀਂ ਹੈਗਾ, ਇਹਨੂੰ ਮਾਨਤਾ ਪ੍ਰਾਪਤ ਹੈ, ਹੋਰ ਕਿਸੇ ਨੂੰ ਮਾਨਤਾ ਪ੍ਰਾਪਤ ਹੈ ਨਹੀਂ ਸ਼੍ਰੋਮਣੀ akali dal ਦੀ। ਸੋ ਇਸ ਕਰਕੇ akali dal ਬਣਾਉਣੋਂ ਕਿਸੇ ਨੂੰ ਕੋਈ ਰੋਕ ਨਹੀਂ ਸਕਦਾ। ਭਾਵੇਂ ਪੰਜ ਬੰਦੇ ਇਕੱਠੇ ਹੋ ਕੇ ਬਣਾ ਲੈਣ, ਭਾਵੇਂ ਦਸ ਬੰਦੇ ਬਣਾ ਲੈਣ। ਅੱਗੇ ਵੀ ਅੱਠ ਦਸ akali dal ਪੰਜਾਬ 'ਚ ਚੱਲਦੇ ਹੀ ਆਪਾਂ ਨੂੰ ਪਤਾ, ਤੇ ਹੁਣ ਇੱਕ ਗਿਆਰ੍ਹਵਾਂ ਦਸ ਹੋਰ ਚੱਲ ਜਾਣਗੇ, ਕੋਈ ਫਰਕ ਨਹੀਂ ਪੈਂਦਾ। ਪਰ ਲੋਕਾਂ ਦੀ ਜਿਹੜੀ ਮਾਨਤਾ ਜਾਂ ਲੋਕਾਂ ਦੀ ਜਿੱਥੇ ਸਹੀ ਡੈਮੋਕ੍ਰੇਸੀ ਦੇ ਵਿੱਚ ਜਿਹੜੇ akali dal ਹੈ, ਉਹ ਸ਼੍ਰੋਮਣੀ akali dal.
ਇਸ ਸਵਾਲ ਵਾਰ-ਵਾਰ ਇਸ ਕਰਕੇ ਤੁਹਾਡੇ ਕੋਲ ਪੁੱਛਿਆ ਜਾ ਰਿਹਾ ਤੁਹਾਡੇ ਲੀਡਰਸ ਨੂੰ, ਕਿਉਂਕਿ ਉਹ ਵੀ ਕਹਿ ਰਹੇ ਨੇ ਅਸੀਂ ਸ਼੍ਰੋਮਣੀ akali dal ਦੇ ਪ੍ਰਧਾਨ, ਉਹ ਸ਼੍ਰੋਮਣੀ akali dal ਦੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਬਣਿਆ।
ਨਹੀਂ, ਸੰਵਿਧਾਨ ਦੇ ਮੁਤਾਬਕ ਜਾਂ ਚੋਣ ਕਮਿਸ਼ਨ ਦੇ ਮੁਤਾਬਕ ਇੱਕੋ ਹੀ ਪਾਰਟੀ ਦਾ ਨਾਂ ਹੋ ਸਕਦਾ, ਦੋ ਇੱਕ ਦੋ ਨਹੀਂ ਹੋ ਸਕਦੀਆਂ ਇੱਕ ਨਾਂ ਦੀਆਂ ਪਾਰਟੀਆਂ। ਉਹ ਤਾਂ ਫਿਰ ਰਾਜ ਘਚੋਲਾ ਪੈ ਜਾਊਗਾ ਕਿ ਬੰਦੇ ਦੋ ਦੋ ਇੱਕ ਚੋਣ ਨਿਸ਼ਾਨ ਤੇ ਕਿਵੇਂ ਚੋਣ ਲੜ ਲੈਣਗੇ। ਇੱਕ ਚੋਣ ਨਿਸ਼ਾਨ ਤੇ ਇੱਕ ਪਾਰਟੀ ਦਾ ਨਾਂ ਇੱਕੋ ਹੀ ਹੈ। ਚੋਣ ਕਮਿਸ਼ਨ ਦਾ ਫੈਸਲਾ ਹੈ ਕਿ ਰਲਦਾ ਮਿਲਦਾ ਨਾਂ ਵੀ ਨਹੀਂ ਲੈਣ ਦੇਣਾ ਉਹਨਾਂ ਨੇ, ਜਿਹੜਾ ਹੈਗਾ ਉਹਨਾਂ ਦਾ ਹੈਗਾ। ਇਹ ਚੋਣ ਕਮਿਸ਼ਨ ਤਾਂ ਰਜਿਸਟਰਡ ਹੈ। ਸਾਡੀ ਡੈਲੀਗੇਟਾਂ ਦੀ ਭਰਤੀ ਹੋਈ, ਉਹ ਤੋਂ ਬਾਅਦ ਚੋਣ ਹੋਈ, ਉਹ ਤੋਂ ਬਾਅਦ ਸਾਰੀ ਜਿਹੜੀ ਪ੍ਰਕਿਰਿਆ ਇਲੈਕਸ਼ਨ ਕਮਿਸ਼ਨ ਨੂੰ ਸੌਂਪਤੀ ਤੇ ਉਹਨੇ ਸਾਨੂੰ ਮਾਨਤਾ ਦੇਤੀ, ਮੰਨ ਲਿਆ। ਹੁਣ ਕੋਈ ਹੋਰ ਪਾਰਟੀ ਜਿਹੜੀ ਮਰਜ਼ੀ akali dal ਬਣਨੋਂ ਨਹੀਂ ਰੋਕ ਸਕਦਾ ਕੋਈ, ਜਾਂ ਕਾਂਗਰਸ ਬਣਨੋਂ ਨਹੀਂ ਕੋਈ ਰੋਕ ਸਕਦਾ, ਜਾਂ ਆਮ ਆਦਮੀ ਪਾਰਟੀ ਬਣਨੋਂ ਨਹੀਂ ਕੋਈ ਰੋਕ ਸਕਦਾ, ਪਰ ਜਿਹੜੀਆਂ ਮੇਨ ਆ ਉਹੀ ਰਹਿਣਗੀਆਂ। ਨਵਾਂ ਕੋਈ ਆਪਣੇ ਨਾਂ ਧਰ ਕੇ ਵਿੰਗਾ ਟੇਢਾ ਕਰਕੇ ਉਹ ਉਸ ਰੋਡ ਚਲਾ ਸਕਦੇ ਆ। akali dal ਤਾਂ ਇੱਕ ਹੈ ਤੇ ਇੱਕ ਹੀ ਰਹੂਗਾ, ਹੋਰ ਨਹੀਂ ਕੋਈ ਬਣ ਸਕਦਾ। ਐਵੇਂ ਉਹਨਾਂ ਦੀ ਗਲਤਫਹਿਮੀ ਹੈ। ਹਾਂ, ਜੇ akali dal 'ਚ ਦਫਾੜ ਹੋਈ ਹੋਵੇ, ਕਿਸੇ ਵੀ ਪਾਰਟੀ ਦੇ ਵਿੱਚ ਦਫਾੜ ਹੋ ਜੇ, ਤੇ ਬਹੁਤ ਸੰਮਤੀ ਜਿਵੇਂ ਮਹਾਰਾਸ਼ਟਰ 'ਚ ਸ਼ਿਵ ਸੈਨਾ ਦਾ ਹੋਇਆ, ਉਹ ਜਿਹੜੇ ਅੱਡ ਹੋਏ ਸੀ ਉਹਨਾਂ ਨਾਲ ਐਮਐਲਏ ਵੀ ਜ਼ਿਆਦਾ ਸੀ, ਉਹਨਾਂ ਨਾਲ ਐਮਪੀ ਵੀ ਜ਼ਿਆਦਾ ਸੀ, ਉਹਨਾਂ ਨਾਲ ਡੈਲੀਗੇਟ ਵੀ ਜ਼ਿਆਦਾ ਸੀ, ਉਹਨਾਂ ਨੂੰ ਤਾਂ ਮਾਨਤਾ ਮਿਲ ਗਈ। ਉਹ ਦਫਾੜ ਹੋਈ ਸੀ ਪਾਰਟੀ। ਸਾਡਾ ਤਾਂ ਦਫਾੜ ਵਾਲਾ ਕੰਮ ਹੀ ਨਹੀਂ, ਸਾਡਾ ਤਾਂ ਇਕੱਠਾ ਕੰਮ। ਇਹ ਤਾਂ ਵੱਖਰੀ ਭਰਤੀ ਕੀਤੀ ਹੈ, ਵੱਖਰਾ ਉਹਨਾਂ ਦਾ ਕੰਮ ਹੈ, ਆਪਦਾ ਚਲਾਉਣ ਜਿਵੇਂ ਚਲਾਉਣਾ, ਅਸੀਂ ਕੀ ਕਹਿਣਾ।
ਕਹਿ ਰਹੇ ਕੋਈ ਵਿੰਗਾ ਟੇਡਾ ਆਪਣਾ ਨਾਮ ਰੱਖ ਕੇ ਹੋਰ ਰੱਖ ਸਕੇ, ਬਣਾ ਸਕਦੇ, ਪਰ ਅਜੇ ਤੱਕ ਮੈਂ ਫਿਰ ਉਹੀ ਕਹਿ ਰਹੀ, ਉਹੀ ਦਾਅਵਾ ਕਰ ਰਹੇ ਸ਼੍ਰੋਮਣੀ akali dal ਦੇ ਪ੍ਰਧਾਨ giani harpreet singh, ਉਹ ਵੀ ਲੀਡਰ ਜੋ ਨੇ ਆਪ ਖੁਦ ਨੂੰ ਸ਼੍ਰੋਮਣੀ akali dal ਦੇ ਲੀਡਰ ਹੀ ਕਹਿਲਵਾ ਰਹੇ।
ਰੱਖ ਸਕਦੇ, ਰੱਖ ਰੱਖ ਸਕਦੇ, ਹਾਂ ਹਾਂ। ਨਹੀਂ, ਉਹ ਕਿਤੇ ਜਦੋਂ ਕਿਤੇ ਲਿਖ ਕੇ ਮਾਨਤਾ ਮੰਗਣਗੇ ਜਾਂ ਕਿਤੇ ਲਿਖ ਕੇ ਜਾਣਗੇ ਸ਼੍ਰੋਮਣੀ akali dal ਦੇ ਨਾਲ, ਉਦੋਂ ਹੀ ਅਸੀਂ ਉਹਨਾਂ ਤੇ ਕੋਰਟ 'ਚ ਕੇਸ ਕਰਾਂਗੇ, ਉਹ ਫਸ ਜਾਣਗੇ ਉਹਦੇ ਉੱਤੇ। ਦੂ ਕਾਪੀ ਨਹੀਂ, ਆਪਾਂ ਨੂੰ ਪਤਾ ਨਾ ਵੀ ਨਹੀਂ, ਆਪਾਂ ਕਾਪੀ ਨਹੀਂ ਕਰ ਸਕਦੇ ਕਿਸੇ ਦੀ, ਤੁਹਾਨੂੰ ਵੀ ਪਤਾ ਵੀ ਕਿਸੇ ਦੀ ਕਾਪੀ ਨਹੀਂ ਕਰ ਸਕਦੇ, ਕੇਸ ਹੋ ਜਾਂਦਾ ਉਹਦੇ ਤੇ ਚਾਰ ਸੌ ਵੀਹ ਦਾ, ਉਹ ਨਹੀਂ ਕਰ ਸਕਣਗੇ।
ਪਰ ਹੁਣ ਜਿਹੜਾ ਇਜਲਾਸ ਹੋਇਆ ਕਿ ਇਸ ਤੋਂ ਬਾਅਦ ਕੀ ਕੋਈ ਕਾਨੂੰਨੀ ਲੜਾਈ akali dal ਲੜ ਰਿਹਾ?
ਉਹ ਹਲੇ ਐਵੇਂ ਲੋਕਾਂ ਨੂੰ ਭੰਬਲ ਭੂਸੇ 'ਚ ਹੀ ਪਾਉਂਦੇ ਆ, ਕੋਈ ਗੱਲ ਉਹਨਾਂ ਦੀ ਬਣਨੀ ਨਹੀਂ ਇਸ ਗੱਲ ਤੇ। ਉਹ ਭਾਵੇਂ ਆਪਦੇ ਨਾਂ ਤੇ giani harpreet singh akali dal ਧਰ ਲੈਣ, ਭਾਵੇਂ ਕੋਈ ਮਨਪ੍ਰੀਤ ਇਜਾਲੀ akali dal ਧਰ ਲੈਣ, ਜਿਹਦੇ ਨਾਂ ਤੇ ਮਰਜ਼ੀ ਧਰ ਲੈਣ ਜਾਂ ਕੋਈ ਹੋਰ ਧਰ ਲੈਣ, ਕਿਸੇ ਨੂੰ ਕੋਈ ਉਠਾਉਂਦਾ ਨਹੀਂ, ਪਰ ਅਕਾਲੀ ਸ਼੍ਰੋਮਣੀ akali dal ਨਹੀਂ ਕਰ ਸਕਦਾ।
ਬਿਲਕੁਲ, ਕਾਨੂੰਨੀ ਲੜਾਈ ਫਿਰ ਕਿਵੇਂ ਲੜੀ ਜਾਏਗੀ, ਕਦੋਂ ਤੁਸੀਂ ਜਾ ਰਹੇ ਹੋ?
ਨਹੀਂ, ਕਾਨੂੰਨੀ ਲੜਾਈ ਸਾਰੀਆਂ ਚੀਜ਼ਾਂ ਸਾਡੇ ਹੱਕ 'ਚ ਹੈ। ਇਲੈਕਸ਼ਨ ਕਮਿਸ਼ਨ ਦੇ ਰੂਲ ਬਣੇ ਹੋਏ ਆ, ਉਹਨਾਂ ਨੂੰ ਪਤਾ ਹੈ, ਕੋਈ ਕਰ ਹੀ ਨਹੀਂ ਸਕਦੇ, ਲੜ ਹੀ ਨਹੀਂ ਸਕਦੇ ਸਾਡੇ ਨਾਲ ਕਾਨੂੰਨੀ ਲੜਾਈ। ਕਿਸੇ ਨੇ ਇਹਨਾਂ ਦੀ ਲੜਾਈ ਫੜਨੀ ਨਹੀਂ, ਨਾ ਕਿਸੇ ਅਦਾਲਤ ਨੇ ਫੜਨੀ ਹੈ, ਨਾ ਇਲੈਕਸ਼ਨ ਕਮਿਸ਼ਨ ਨੇ ਫੜਨੀ ਹੈ।
Giani Harpreet Singh ਕਿੰਨਾ ਵੱਡਾ challenge ਨੇ akali dal ਦੇ ਲਈ?
ਨਹੀਂ, ਅਸੀਂ ਤਾਂ ਕੋਈ challenge ਨਹੀਂ ਮੰਨਦੇ ਹੈਗੇ, ਅਸੀਂ ਤਾਂ ਬਿਲਕੁਲ ਨਹੀਂ challenge ਮੰਨਦੇ। ਵੇਖੋ, ਉਹ ਅਕਾਲ ਤਖਤ ਦੇ ਜਥੇਦਾਰ ਰਹੇ ਆ, ਸਾਰੇ ਲੋਕੀ ਉਹਨਾਂ ਦਾ ਸਤਿਕਾਰ ਕਰਦੇ ਸੀ, ਕਿਉਂਕਿ ਅਕਾਲ ਤਖਤ ਦੇ ਜਥੇਦਾਰ ਨੂੰ ਸਾਰੇ ਸਿੱਖ ਹੀ ਮੰਨਦੇ ਨੇ, ਚਾਹੇ ਕਿਸੇ ਵੀ ਪਾਰਟੀ ਦੇ ਵਿੱਚ ਹੈ, ਉੱਥੇ ਸਾਰੇ ਹੀ ਅਸੀਂ ਉਹਨੂੰ ਹੁਕਮ ਮੰਨ ਕੇ ਮੰਨਦੇ ਆ, ਚਾਹੇ ਕਿਵੇਂ ਵੀ ਹੈ। ਇਸ ਕਰਕੇ ਉਹ ਗੱਲਾਂ ਹੋਰ ਸੀ। ਹੁਣ ਬੰਦਾ ਜਦੋਂ ਲੜਾਈ 'ਚ ਆ ਜਾਂਦਾ, ਪੋਲੀਟੀਕਲ ਸੇਮ 'ਚ ਆ ਜਾਂਦਾ, ਸਰੀਕੇਬਾਜ਼ੀ 'ਚ ਆ ਜਾਂਦਾ, ਫਿਰ ਤਾਂ ਉਵੇਂ ਉਹਦੇ ਨਾਲ ਨਜਿੱਠਣਾ ਹੁੰਦਾ। ਲੋਕਾਂ ਨੇ ਵੀ ਫਿਰ ਉਹਨੂੰ ਪਹਿਲਾਂ ਤਾਂ ਬਾਬਾ ਜੀ ਕਰਕੇ, ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਕਰਕੇ ਸਤਿਕਾਰ ਦਿੰਦੇ ਸੀ ਨਾ ਲੋਕ। ਹੁਣ ਪੋਲੀਟੀਕਲ ਹੈ, ਪੋਲੀਟੀਕਲ ਤਾਂ ਸਿਆਣੇ ਕਹਿੰਦੇ ਵੀ ਜੇ ਕਿਸੇ ਨੇ ਆਪਦਾ ਸਾਰਾ ਪੋਤੜੇ ਫਰੋਲਣੇ ਆ ਪਿਛਲੇ, ਤੇ ਸਰਪੰਚ ਲੜ ਲਓ, ਐਮ ਐਲ ਏ ਲੜ ਲਓ, ਐਮ ਪੀ ਲੜ ਲਓ, ਲੋਕੀ ਉਹ ਗੱਲਾਂ ਲਿਆਉਣਗੇ ਕੱਢ ਕੱਢ ਕੇ ਜਿਹਦਾ ਆਪਾਂ ਨੂੰ ਫਰਿਸ਼ਤਿਆਂ ਨੂੰ ਵੀ ਨਾ ਪਤਾ ਹੋਵੇ। ਸੋ ਹੁਣ ਜਦੋਂ ਲੜਾਈ ਦੇ ਮੈਦਾਨ 'ਚ ਆਉਣਾ, ਇਹ ਕਾਫੀ ਔਖਾ ਕੰਮ ਹੈ, ਕੰਡਿਆਂ ਦੀ ਸੇਜ ਹੈ, ਐਡਾ ਸੌਖਾ ਨਹੀਂ। ਹੁਣ ਉਹਨਾਂ ਨੂੰ ਪਤਾ ਲੱਗ ਜੂਗਾ ਕਿ ਹੁਣ ਇਹ ਨਹੀਂ ਹੈ ਕਿ ਸਿੰਘ ਸਾਹਿਬ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ, ਇਹ ਨਹੀਂ ਨਾ ਕਿਸੇ ਨੇ ਕਰਨਾ। ਹੁਣ ਤਾਂ akali dal ਦੇ ਤੌਰ ਤੇ, ਪਾਰਟੀ ਦੇ ਤੌਰ ਤੇ ਵਿਚਰਨਾ ਉਸ ਦੇ, ਹੁਣ ਉਹਨੂੰ ਖੁਦ ਹੀ ਪਤਾ ਲੱਗ ਜੂਗਾ।
ਉਹ ਕਹਿੰਦੇ ਐਸ ਜੀ ਪੀ ਸੀ ਵੀ ਲੈਣੀ, ਦਫ਼ਤਰ ਵੀ ਲੈਣਾ, ਚੋਣ ਨਿਸ਼ਾਨ ਵੀ ਲੈਣਾ। ਉਹਨਾਂ ਦਾ ਤਾਂ ਟੀਚਾ ਉਹਨਾਂ ਨੇ ਦੱਸ ਦਿੱਤਾ ਆਪਣੀ ਪਹਿਲੀ ਸਪੀਚ 'ਚ।
ਨਹੀਂ, ਮੰਨਣ ਨੂੰ ਵੀ ਕੋਈ ਮੰਗਤਾ ਜਾ ਵੜਿਆ ਸੁਨਿਆਰ ਕੋਲੇ, ਉਹ ਕਹਿੰਦਾ ਥੋੜ੍ਹਾ ਜਿਹਾ ਸਿਉਣਾ ਦੇ ਦੇ। ਉਹ ਕਹਿੰਦਾ ਭਲਿਆ ਮਾਨਸਾ, ਕਦੇ ਸਿਉਣਾ ਵੀ ਦਿੱਤਾ ਗਿਆ ਕਿਸੇ ਮੰਗੇ, ਕਿਸੇ ਨੇ ਦਿੱਤਾ ਕਦੇ ਮੰਗਤੇ? ਐ ਥੋੜ੍ਹਾ ਹੁੰਦਾ ਰੁਪਈਆ ਦੋ ਚਾਰ ਪੰਜ ਦਸ ਤੂੰ ਲੈ ਲਾ। ਉਹ ਕਹਿੰਦਾ ਤੈਨੂੰ ਕੀ ਕੱਚਾ ਤੂੰ ਹੋਏਗਾ, ਮੇਰਾ ਕੀ ਜਾਂਦਾ ਮੰਗਦੇ ਦਾ, ਤੂੰ ਬੇਸ਼ਰਮ ਤੂੰ ਹੋਏਗਾ ਉਲਟਾ ਉਹਨੂੰ ਕਹਿੰਦਾ ਮੰਗਤਾ ਕਹਿੰਦਾ। ਸੋ ਐਂ ਜੋ ਮਰਜ਼ੀ ਕਹੀ ਜਾਣ, ਇਹਨਾਂ ਨੂੰ ਕੀ ਫਰਕ ਪੈਂਦਾ? ਕਹਿਣ ਲੱਗ ਵੀ ਖੋਹ ਲਾਂਗੇ, ਐਂ ਚੀਜ਼ਾਂ ਖੋਹਣੀਆਂ ਸੌਖੀਆਂ। ਐ ਤਾਂ ਸਵੇਰੇ ਕਵਾਂਗੇ, ਅਸੀਂ ਕਹਿ ਦਈਏ ਭਗਵੰਤ ਮਾਨ ਤੋਂ ਤੜਕੇ ਅਸੀਂ ਸਰਕਾਰ ਖੋਹ ਲਾਂਗੇ, ਜਿੰਨੇ ਚਿਰ ਲਈ ਉਹ ਚੁਣਿਆ ਵਾ ਉਹ ਰਹੂਗਾ ਓਨਾ ਚਿਰ, ਵੋਟਾਂ ਪੈਣਗੀਆਂ ਫਿਰ ਜਿਹੜਾ ਜਿੱਤੂਗਾ ਜਿੱਤ ਜੂਗਾ। ਸੋ ਇਹ ਕਹਿਣ ਨਾਲ ਤਾਂ ਕੁਛ ਨਹੀਂ ਹੁੰਦਾ ਬੀਬਾ ਜੀ, ਕਹਿਣ ਤਾਂ ਜੋ ਮਰਜ਼ੀ ਕਹੀ ਜਾਣ, ਸਾਰੀਆਂ ਗੱਲਾਂ ਬੜੀ ਛੇਤੀ ਤੁਹਾਡੇ ਸਾਹਮਣੇ ਆ ਜਾਣਗੀਆਂ, ਕੁਛ ਵੀ ਨਹੀਂ ਮਿਲਣਾ ਉਹਨਾਂ ਨੂੰ। ਦੇਖੋ, ਸ਼੍ਰੋਮਣੀ ਕਮੇਟੀ ਤਾਂ ਵੋਟਾਂ ਪੈਣਗੀਆਂ, ਵੋਟਾਂ 'ਚ ਕੋਈ ਜਿੱਤ ਜੇ ਮੈਂ ਨਹੀਂ ਕਹਿੰਦਾ, akali dal ਸਾਡਾ ਵੀ ਦੁਬਾਰਾ ਜਿੱਤ ਸਕਦਾ, ਕੋਈ ਹੋਰ ਵੀ ਜਿੱਤ ਸਕਦਾ, ਉਹ ਤਾਂ ਵੋਟਾਂ ਨਾਲ ਜਿੱਤਣਾ।
ਜੀ
ਜਿਵੇਂ ਸਰਕਾਰ ਵੋਟਾਂ ਨਾਲ ਬਣਨੀ ਹੈ ਸਤਾਈ 'ਚ, ਐਮ ਪੀ ਵੋਟਾਂ ਨਾਲ ਬਣਨਾ, ਉਹ ਤਾਂ ਵੱਖਰੀਆਂ ਚੀਜ਼ਾਂ, ਪੰਚਾਇਤ ਵੋਟਾਂ ਨਾਲ ਬਣਨੀ ਹੈ, ਉਹ ਤਾਂ ਹੈਗਾ ਵੋਟਾਂ ਦਾ ਕੰਮ। ਜਿਹੜਾ ਸਾਡਾ ਚੋਣ ਨਿਸ਼ਾਨ ਹੈ, ਸਾਡਾ ਦਫ਼ਤਰ ਹੈ, ਇਹ ਸਾਡੀ ਪਾਰਟੀ ਦਾ, ਪਾਰਟੀ ਦੇ ਨਾਲ ਹੈ, ਇਹ akali dal ਕੋਲ ਹੀ ਰਹੇਗਾ, ਇਹਨੂੰ ਕੋਈ ਨਹੀਂ ਖੋਹ ਸਕਦਾ।
ਜੀ ਬਿਲਕੁਲ, ਜਿਵੇਂ ਉਹ ਵਾਰ-ਵਾਰ ਇਹੀ ਪ੍ਰਚਾਰ ਕਰ ਰਹੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਅਸੀਂ ਭਰਤੀ ਕੀਤੀ, ਫਿਰ ਅਸੀਂ ਪ੍ਰਧਾਨ ਚੁਣਿਆ, ਨਿਗਰਾਨ ਕਮੇਟੀ ਜੋ ਸੀ ਉਸ ਸਾਰੀ ਭਰਤੀ ਕੀਤੀ। ਉਹ ਕਹਿੰਦੇ ਦਫ਼ਤਰ 'ਚ ਬੈਠ ਕੇ ਅਸੀਂ ਮੈਂਬਰ ਨਹੀਂ ਬਣਾਇਆ, ਅਸੀਂ akali dal ਦੀ ਭਰਤੀ ਨਹੀਂ ਕੀਤੀ, ਅਸੀਂ ਪਿੰਡਾਂ 'ਚ ਜਾ ਕੇ ਕੀਤੀ ਹੈ।
ਨਹੀਂ, ਕਿਸੇ ਨੇ ਵੀ ਨਹੀਂ ਮੈਂਬਰ ਬਣਾਇਆ, ਸਾਰਿਆਂ ਨੇ ਪਿੰਡਾਂ 'ਚ ਜਾ ਕੇ ਕੀਤੀ ਹੈ। akali dal ਨੇ ਵੀ ਭਰਤੀ ਸਾਰੇ ਆਪਦੀ ਪਿੰਡਾਂ 'ਚ ਜਾ ਕੇ ਕੀਤੀ ਹੈ, ਪਿੰਡ ਪਿੰਡ ਜਾ ਕੇ ਭਰਤੀ ਕੀਤੀ ਹੈ, ਫਿਰ ਡੈਲੀਗੇਟ ਬਣਾਏ ਨੇ, ਸਰਕਲਾਂ ਵਾਈਜ਼ ਬਣਾਏ ਨੇ, ਫਿਰ ਜ਼ਿਲ੍ਹੇ ਵਾਈਜ਼ ਬਣਾਏ ਨੇ, ਸਾਰੀਆਂ ਮੀਟਿੰਗਾਂ ਕਰਕੇ ਬਣਾਏ ਨੇ। ਚਲੋ ਉਹਨਾਂ ਦਾ ਸਾਨੂੰ ਨਹੀਂ ਪਤਾ ਕਿਵੇਂ ਕੀਤੀ ਹੈ, ਜੋ ਕਹਿੰਦੇ ਉਹਨਾਂ ਦੀ ਠੀਕ ਹੋਊਗੀ ਗੱਲ, ਅਸੀਂ ਨਹੀਂ ਉਸ ਗੱਲ 'ਚ ਪੈਂਦੇ। ਪਰ ਅਸੀਂ ਕਹਿੰਦੇ ਵੀ ਠੀਕ ਹੈ, ਤੁਸੀਂ ਆਪਦੀ ਭਰਤੀ ਕਰ ਲਈ, ਸਾਰਾ ਕੁਝ ਕਰ ਲਿਆ, ਅਸੀਂ ਤੁਹਾਨੂੰ ਨਹੀਂ ਕਹਿੰਦੇ ਤੁਸੀਂ ਚਲਾਓ ਆਪਦਾ ਕੰਮ, ਤੁਸੀਂ ਚਲਾ ਲਓ ਆਪਦਾ ਕੰਮ, ਪਰ ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਉਹਨੂੰ ਆਪਦੇ ਮਤਲਬ ਦਾ ਨਾ ਵਰਤੋ। ਜਦ ਤੱਕ ਅਕਾਲੀ ਅਕਾਲ ਤਖਤ ਸਾਹਿਬ ਤੋਂ ਹੁਕਮ ਕਰਦੇ ਸਿੰਘ ਸਾਹਿਬ ਵੀ ਭਾਈ ਜਦੋਂ ਸਾਡੀ ਭਰਤੀ ਹੋ ਰਹੀ ਸੀ, ਸਾਡੇ ਚੋਣ ਹੋ ਰਹੀ ਸੀ, ਡੈਲੀਗੇਟਾਂ ਦੀ ਚੋਣ ਭਰਤੀ ਹੋਈ, ਫਿਰ akali dal ਦੇ ਪ੍ਰਧਾਨ ਦੀ ਚੋਣ ਹੋਈ, ਉਦੋਂ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਹੀ ਸੀਗੇ ਨਾ, ਤੇ ਜਥੇਦਾਰੀ ਉਹੀ ਸੀ ਨਾ ਅਕਾਲ ਤਖਤ। ਜਦ ਤੱਕ ਸਾਨੂੰ ਰੋਕ ਦਿੰਦੇ ਵੀ ਨਹੀਂ ਵੀ ਆਹ ਪੰਜ ਮੈਂਬਰੀ ਕਮੇਟੀ ਵਾਲੇ ਮੰਨਾਂਗੇ, ਤੁਹਾਡੇ ਵਾਲਾ ਤਾਂ ਮੰਨਣਾ ਨਹੀਂ, ਉਹ ਤਾਂ ਕਹਿੰਦੇ ਠੀਕ ਆ, ਜਿਹੜੀ ਤੁਸੀਂ ਭਰਤੀ ਕੀਤੀ ਠੀਕ ਆ, ਆਪਦਾ ਚਲਾਓ ਕੰਮ। ਤੇ ਉਹ ਸਾਨੂੰ ਤਾਂ ਕਿਸੇ ਨੇ ਰੋਕਿਆ ਨਹੀਂ, ਅਕਾਲ ਤਖਤ ਤੋਂ ਕੋਈ ਹੁਕਮ ਨਹੀਂ ਆਇਆ ਵੀ ਤੁਸੀਂ
ਯਾਨੀ ਕਿ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਭਰਤੀ ਵੀ ਜੋ akali dal ਦੀ ਹੋਈ, ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਹੋਈ।
ਹੁਕਮ ਦਾ ਮੁਤਾਬਕ ਹੀ ਹੈ, ਉਹੀ ਸੀ ਵੀ ਨਵੀਂ ਭਰਤੀ ਹੋਏਗੀ, ਤੇ ਕਿਸੇ ਨੇ ਕੋਈ ਸਾਡੇ ਤੇ ਬੈਨ ਨਹੀਂ ਲਾਇਆ ਜਥੇਦਾਰ ਨੇ ਵੀ ਤੁਸੀਂ ਕਿਉਂ ਭਰਤੀ ਕਰਦੇ ਆ, ਤੇ ਫਿਰ ਭਰਤੀ ਅਸੀਂ ਕਰ ਲਈ, ਉਹਦੀ ਚੋਣ ਕਰ ਲਈ, ਸਾਡੀ ਚੋਣ ਤੇ ਬੈਨ ਨਹੀਂ ਲਾਇਆ ਕਿਸੇ ਨੇ ਵੀ। ਸੋ ਉਹਨਾਂ ਨੂੰ ਆਪਦਾ ਕੰਮ ਆਪਦਾ, ਇਹ ਸਾਡੇ ਵਾਲੇ ਕੰਮ 'ਚ ਕਿਉਂ ਕਰਦੇ ਨੇ? ਉਹ ਆਪਦਾ ਜੇ ਉਹਨਾਂ ਨੂੰ ਲੱਗਦਾ ਕਿ ਅਸੀਂ ਬਹੁਤ ਪਾਪੂਲਰ ਹੈ, ਜੇ ਉਹਨਾਂ ਨੂੰ ਲੱਗਦਾ ਕਿ ਲੋਕ ਸਾਡੇ ਨਾਲ ਨੇ, ਤੇ ਫਿਰ ਉਹ ਆਪਦਾ ਆਪਦਾ akali dal ਬਣਾ ਕੇ ਚਲਾ ਲੈਣ ਕੰਮ, ਪਤਾ ਲੱਗ ਜੂਗਾ ਲੋਕ ਕਿਹਦੇ ਨਾਲ।
ਹੂੰ ਤੁਹਾਡੇ ਵਿੱਚੋਂ ਹੀ ਲੀਡਰ ਗਏ ਨੇ ਉਧਰ ਉਸ akali dal, ਉਹਨਾਂ ਨੇ ਬਣਾਇਆ। ਸੋ ਗੱਲਬਾਤ ਹੁੰਦੀ ਹੈ ਤੁਹਾਡੀ ਉਹਨਾਂ ਨਾਲ?
ਨਹੀਂ, ਗੱਲਬਾਤ ਤਾਂ ਵੇਖੋ ਸਾਨੂੰ ਕੋਈ ਦੁਸ਼ਮਣੀਆਂ ਤਾਂ ਹੈ ਨਹੀਂ ਸਾਡੀਆਂ ਕਿਸੇ ਨਾਲ, ਅਸੀਂ ਇਕੱਠੇ ਹੀ ਰਹੇ ਹਾਂ ਬਹੁਤ ਚਿਰ, ਰਾਜ ਭਾਗ ਵੀ ਇਕੱਠਿਆਂ ਨੇ ਇਕੱਠਿਆਂ ਨੇ ਪਾਰਟੀਆਂ 'ਚ ਇੰਨਾ ਇੰਨਾ ਚਿਰ ਕੰਮ ਕੀਤਾ, ਗੱਲਬਾਤ ਨੂੰ ਕੋਈ ਦੁਸ਼ਮਣੀਆਂ ਤਾਂ ਹੈ ਨਹੀਂ। ਪਰ ਕਦੇ ਵੀ ਜਿਹੜਾ ਕੋਈ ਕਿਸੇ akali dal ਵਿੱਚੋਂ ਨਿਕਲ ਕੇ ਗਿਆ ਜਾਂ ਹੋਰ ਹੋਇਆ, ਕੋਈ ਕਾਮਯਾਬ ਨਹੀਂ ਹੋਇਆ। ਉਹ ਵੀ ਸਿਆਣੇ ਸੱਜਣ ਹੈ, ਮੈਂ ਤਾਂ ਹਲੇ ਵੀ ਅਪੀਲ ਕਰੂੰਗਾ ਵੀ ਕੋਈ ਫਾਇਦਾ ਨਹੀਂ ਹੋਣਾ ਇਹ ਲੜਾਈ ਦੇ ਵਿੱਚ, ਆਪਣਾ ਪੰਜਾਬ ਦਾ ਵੀ ਨੁਕਸਾਨ ਹੋਣਾ, ਪੰਜਾਬੀਆਂ ਦਾ ਵੀ ਨੁਕਸਾਨ ਹੋਣਾ, ਸਿੱਖ ਕੌਮ ਦਾ ਵੀ ਨੁਕਸਾਨ ਹੋਣਾ, ਇਹਦੇ ਚੋਂ ਮਿਲਣਾ ਕੁਛ ਨਹੀਂ। ਇਹਦਾ ਤੁਹਾਡੀ ਇਸ ਲੜਾਈ ਦਾ ਫਾਇਦਾ ਕਾਂਗਰਸ ਉਠਾ ਸਕਦੀ ਹੈ, ਕਾਂਗਰਸ ਨੂੰ ਫਾਇਦਾ ਹੋ ਸਕਦਾ, ਜਿੰਨੀ ਉਹ ਲੜਾਈ ਲੜਨਗੇ ਦੱਬ ਕੇ ਉਨਾ ਹੀ ਫਾਇਦਾ ਉਹਦਾ ਕਾਂਗਰਸ ਨੂੰ ਹੋਵੇਗਾ। ਜੇ ਤਾਂ ਉਹ ਚਾਹੁੰਦੇ ਉਹ ਕਾਂਗਰਸ ਪਾਰਟੀ ਜਿਨ੍ਹਾਂ ਨੇ ਪੰਜਾਬ ਤੇ ਹਮਲੇ ਕੀਤੇ, ਪੰਜਾਬ ਨੂੰ ਦਿੱਤਾ ਕੁਛ ਨਹੀਂ, ਕੁੱਟੇ ਹੀ ਕੁੱਟਿਆ, ਪਾਣੀ ਸਾਡਾ ਖੋਹ ਲਿਆ, ਹਰਿਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਸਾਡੇ ਹਮਲਾ ਕੀਤਾ, ਹਜ਼ਾਰਾਂ ਬੰਦਾ ਦਿੱਲੀ 'ਚ ਸਾਡਾ ਮਾਰਿਆ, ਜੇ ਤਾਂ ਉਹ ਪਾਰਟੀ ਨੂੰ ਉਹ ਤਕੜਾ ਕਰਨਾ ਚਾਹੁੰਦੇ ਆ ਫਿਰ ਤਾਂ ਉਹਨਾਂ ਨੂੰ ਮੁਬਾਰਕ ਉਹ ਗੱਲ। ਜੇ ਨਹੀਂ ਚਾਹੁੰਦੇ, ਪੰਜਾਬ ਦਾ ਭਲਾ ਚਾਹੁੰਦੇ ਆ, ਹੁਣ ਵੇਖੋ ਪਝੱਤਰ ਸਾਲ ਹੋ ਗਏ ਆਜ਼ਾਦੀ ਮਿਲੀ ਨੂੰ, ਅਠਾਰਾਂ ਸਾਲ ਕੋਈ ਲਗਭਗ ਸਾਨੂੰ ਮੌਕਾ ਮਿਲਿਆ ਰਾਜ ਕਰਨ ਦਾ, ਬਾਕੀ ਕਾਂਗਰਸ ਨੇ ਕੀਤਾ ਰਾਜ। ਤੁਸੀਂ ਬੀਬਾ ਜੀ ਆਪ ਚੱਕ ਲਓ, ਮੈਂ ਨਹੀਂ ਕਹਿੰਦਾ ਵੀ ਸਾਡੀ ਗੱਲ, ਜਾਂ ਮੈਂ ਲੋਕਾਂ ਨੂੰ ਵੀ ਕਹਿਣਾ ਪੰਜਾਬ ਦੇ ਨੂੰ, ਕਲਮ ਦੁਆਤ ਲੈ ਲਓ, ਜਿਹੜੇ ਮਰਜ਼ੀ ਪਿੰਡ ਦੀ ਗੱਲ ਕੱਢ ਲਓ, ਜਿਹੜੇ ਮਰਜ਼ੀ ਸ਼ਹਿਰ ਦੀ ਗੱਲ ਕੱਢ ਲਓ, ਕਿਸੇ ਮੁਲਾਜ਼ਮਾਂ ਦੀ ਗੱਲ ਕੱਢ ਲਓ, ਕਿਸਾਨਾਂ ਦੀ ਕੱਢ ਲਓ, ਵਪਾਰੀਆਂ ਦੀ ਕੱਢ ਲਓ, ਕਿਤੇ ਕੱਢ ਲਓ, ਜੇ ਜਿਹਦੇ 'ਚ ਨੱਬੇ ਪਰਸੈਂਟ ਕੰਮ akali dal ਦੇ ਆ, ਡਿਵੈਲਪਮੈਂਟ ਦੇ ਪੱਖੋਂ ਲੈ ਲਓ, ਮੁਲਾਜ਼ਮਾਂ ਦੇ ਪੱਖੋਂ ਲੈ ਲਓ, ਹੋਰ ਸਹੂਲਤਾਂ ਦੇ ਪੱਖੋਂ ਲੈ ਲਓ, ਜ਼ਿਆਦਾ ਕੰਮ akali dal ਦੀ ਸਰਕਾਰ ਨੇ ਕੀਤੇ
ਪਰ ਅੱਜ ਸੱਤਾ ਨਹੀਂ akali dal ਤੋਂ, ਇਸ ਲਈ ਜਿਹੜੇ ਨੇ ਟੁੱਟ ਕੇ ਉਧਰ ਚੱਲ ਗਏ ਦੂਜੇ ਪਾਸੇ akali dal ਦੇ ਜਿਹੜੇ ਲੀਡਰ ਨੇ।
ਆ। ਹੋ ਸਕਦਾ ਕਿ ਉਹਨਾਂ ਦੇ ਮਨ ਦੇ ਵਿੱਚ ਕੋਈ ਹੋਰ ਲਾਲਸਾ ਹੋਵੇ, ਆਪਾਂ ਕਹਿ ਨਹੀਂ ਸਕਦੇ, ਹੋਈ ਸਕ ਜਿਹੜੇ ਗਏ ਕੋਈ ਲਾਲਸਾ ਤਾਂ ਮਨ ਦੇ ਵਿੱਚ ਕੋਈ ਹੋਊਗੀ ਨਾ ਕਿਸੇ ਕਿਸਮ ਦੀ।
ਬਿਲਕੁਲ, ਤੁਹਾਡੇ ਪੁਰਾਣੇ ਸਾਥੀ ਰਹੇ ਨੇ, ਇਸ ਲਈ ਮੈਂ ਤੁਹਾਨੂੰ ਇਹ ਪੁੱਛ ਰਹੀ ਹਾਂ ਕਿ ਤੁਸੀਂ ਜਦੋਂ ਕਹਿੰਦੇ ਮੈਂ ਅਪੀਲ ਕਰਦਾ ਕਿ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ, ਸੁਖਬੀਰ ਸਿੰਘ ਬਾਦਲ ਵੀ ਅਪੀਲ ਕਰਦੇ ਨੇ, ਉਸ ਅਪੀਲ ਦਾ ਕੁਝ ਫਾਇਦਾ, ਕੁਝ ਅਸਰ ਉਹਨਾਂ ਲੀਡਰਾਂ ਨੂੰ ਹੋਇਆ ਹੈ ਕਿ ਉਹਨਾਂ ਨੇ?
ਨਹੀਂ, ਸਾਨੂੰ ਲੋਕਾਂ ਦੀ ਮੰਗ ਹੈ ਜੀ ਬੀਬਾ ਜੀ, ਲੋਕ ਚਾਹੁੰਦੇ akali dal ਇਕੱਠਾ ਰਹੇ, ਲੋਕ ਚਾਹੁੰਦੇ akali dal ਤਕੜਾ ਹੋਵੇ।
ਬਿਲਕੁਲ
ਈਵਨ ਵਿਰੋਧੀ ਵੀ ਕਹਿੰਦੇ ਵੀ akali dal punjab 'ਚ ਤਕੜਾ ਰਹਿਣਾ ਚਾਹੀਦਾ।
ਪਰ ਤੁਹਾਡੀ ਇਸ ਅਪੀਲ ਤੇ ਉਹ ਕੀ ਅੱਗੋਂ ਜਵਾਬ ਦਿੰਦੇ
ਅਸੀਂ ਇਸੇ ਕਰਕੇ ਅਪੀਲ ਕੀਤੀ ਹੈ ਕਿ ਲੋਕਾਂ ਦੀ ਇਹ ਮੰਗ ਹੈ ਕਿ ਅਸੀਂ ਇਕੱਠੇ ਰਹੀਏ। ਅਸੀਂ ਕਹਿੰਦੇ ਵੀ ਅਸੀਂ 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 ਕਹਿੰਦੇ ਸਾਡੇ ਤੇ ਨਾ ਕੋਈ ਗੱਲ ਆਵੇ, ਕੱਲ੍ਹ ਨੂੰ ਕੋਈ ਗੱਲ ਹੋਵੇ ਲੋਕ ਇਹ ਕਹਿਣ ਵੀ ਤੁਸੀਂ ਕਿਉਂ ਨਹੀਂ ਪਹਿਲ ਕੀਤੀ, ਕਿਉਂਕਿ ਤੁਸੀਂ ਵੱਡੇ ਸੀ, ਤੁਸੀਂ ਤੁਹਾਡੇ ਕੋਲ ਪ੍ਰਧਾਨਗੀ ਸੀ akali dal ਦੀ, ਤੁਹਾਡੀ ਡਿਊਟੀ ਵੱਧ ਬਣਦੀ ਸੀ।
ਤੇ ਉਹ ਕੀ ਕਹਿੰਦੇ ਨੇ? ਉਹ
ਇਸ ਕਰਕੇ ਪ੍ਰਧਾਨ ਸਾਹਿਬ ਨੂੰ ਅਸੀਂ ਸਾਰਿਆਂ ਨੇ ਬੇਨਤੀ ਕੀਤੀ ਸੀ, ਉਹਨਾਂ ਦਾ ਮਨ ਵੀ ਸੀ ਕਿ ਆਪਾਂ ਇੱਕ ਅਪੀਲ ਕਰ ਦਈਏ ਜੀ, ਕੋਈ ਫਰਕ ਨਹੀਂ, ਆਉਣਾ ਨਾ ਆਉਣਾ ਉਹਨਾਂ ਦੀ ਮਰਜ਼ੀ ਹੈ, ਆਪਾਂ ਇਹ ਲੋਕ ਨਾ ਆਪਾਂ ਨੂੰ ਕਹਿਣ ਵੀ ਤੁਸੀਂ ਕੋਈ ਕਸਰ ਛੱਡੀ ਹੈ। ਇਸੇ ਕਰਕੇ ਪ੍ਰਧਾਨ ਜੀ ਨੇ ਹੱਥ ਜੋੜ ਕੇ ਮਾਫੀ ਵੀ ਮੰਗੀ, ਨਾਲ ਅਪੀਲ ਵੀ ਕੀਤੀ ਵੀ ਆਓ ਸਾਰਿਆਂ ਦਾ ਮਾਨ ਸਤਿਕਾਰ ਹੋਊਗਾ, ਕੋਈ ਗੱਲ ਆ ਤਾਂ ਆਪਾਂ ਬਹਿ ਕੇ ਨਿਬੇੜ ਲੈਂਦੇ ਹਾਂ। ਦੇਖੋ ਸਾਡੇ, ਮੈਂ ਸਰਪੰਚ ਰਿਹਾ ਛੋਟੀ ਉਮਰ ਦੇ ਵਿੱਚ, ਜਿੰਨੇ ਵੀ ਜਦੋਂ ਕੋਈ ਪੰਚਾਇਤ ਦੇ ਵਿੱਚ ਜਾਂ ਪਿੰਡ 'ਚ ਕੋਈ ਰੌਲਾ ਹੁੰਦਾ, ਜਦੋਂ ਝਗੜਾ ਹੁੰਦਾ ਜਿੱਡਾ ਮਰਜ਼ੀ, ਜੇ ਇੱਕ ਧਿਰ ਮਾਫੀ ਮੰਗ ਲੈਂਦੀ ਨਾ ਜਿਹਦਾ ਕਸੂਰ ਹੁੰਦਾ, ਤੇ ਉਹ ਫਿਰ ਛੱਡ ਹੀ ਦਿੰਦੀ ਸੀ ਗੱਲ। ਫਿਰ ਦੂਜੇ ਕਹਿੰਦੇ ਨਹੀਂ ਯਾਰ ਹੁਣ ਇਹਨੇ ਮਾਫੀ ਮੰਗ ਲਈ, ਹੁਣ ਨਹੀਂ ਅਸੀਂ ਕੁਝ, ਖਤਮ ਹੋ ਗਿਆ ਸਾਰਾ ਝਗੜਾ ਜਿੰਨਾ ਹੈਗਾ ਲੜਾਈ ਝਗੜਾ। ਸੋ ਮਾਫੀ ਬਹੁਤ ਵੱਡੀ ਗੱਲ ਹੁੰਦੀ ਹੈ। ਪ੍ਰਧਾਨ ਜੀ ਨੇ ਕਿਹਾ ਵੀ ਕਿਸੇ ਗੱਲ ਤੇ ਵੀ ਜੇ ਕੋਈ ਮੈਥੋਂ ਕੋਈ ਕਿਸੇ ਵੇਲੇ ਗਲਤੀ ਹੋਈ ਹੈ ਤਾਂ ਮੈਂ ਮਾਫੀ ਮੰਗਦਾ, ਇਹ ਤੋਂ ਵੱਡੀ ਹੋਰ ਕੀ ਗੱਲ ਹੁੰਦੀ ਹੈ। ਫਿਰ ਤਾਂ ਉਹਨਾਂ ਨੂੰ ਵੈਸੇ ਹੀ ਮੰਨ ਲੈਣਾ ਚਾਹੀਦਾ ਸੀਗਾ। ਪਤਾ ਨਹੀਂ ਕਿਉਂ ਕਿਸੇ ਗੱਲ ਤੇ ਜਿੱਦ ਕਰੀ ਬੈਠੇ ਨੇ ਜਾਂ ਕੌਣ ਉਹਨਾਂ ਦੇ ਮਗਰ ਹੈ, ਕਿਹੜਾ ਉਹਨਾਂ ਨੂੰ ਨਹੀਂ ਇਕੱਠੇ ਹੋਣ ਦੇਣਾ ਚਾਹੁੰਦਾ। ਕਿਸੇ ਨਾ ਕਿਸੇ ਨੂੰ ਤਾਂ ਉਹਨਾਂ ਦੇ ਅੱਡ ਹੋਣ ਦਾ ਫਾਇਦਾ ਹੀ ਹੋਊ ਨਾ, ਸਾਡਾ ਤਾਂ ਨੁਕਸਾਨ ਹੈ, ਅਸੀਂ ਤਾਂ ਮੰਨਦੇ ਹਾਂ ਵੀ ਅਕਾਲੀ ਦਲਾਂ ਦਾ ਵੀ ਨੁਕਸਾਨ ਹੈ, punjab ਦਾ ਵੀ ਨੁਕਸਾਨ ਹੈ, ਤੇ ਕਿਸੇ ਨਾ ਕਿਸੇ ਨੂੰ ਉਹਨਾਂ ਦੇ ਫਾਇਦਾ ਤਾਂ ਹੋਊਗਾ ਹੀ ਕਿਸੇ ਨੂੰ।
ਤੁਸੀਂ ਕਹਿ ਰਹੇ ਕਾਂਗਰਸ ਨੂੰ ਫਾਇਦਾ ਹੋਏਗਾ, ਫਾਇਦਾ ਤਾਂ ਬੀਜੇਪੀ ਨੂੰ ਵੀ ਹੋ ਸਕਦਾ ਹੈ ਜਿਹੜਾ ਖਲਾਰਾ ਪਿਆ ਹੋਇਆ।
ਨਹੀਂ, ਬੀਜੇਪੀ ਨੂੰ ਫਾਇਦਾ ਨਹੀਂ ਹੋਣਾ ਹਲੇ, ਬੀਜੇਪੀ ਦਾ ਹਲੇ ਟਾਈਮ ਨਹੀਂ ਫਾਇਦਾ ਹੋਣ ਵਾਲਾ। ਬੀਜੇਪੀ ਵਾਲੇ ਵੀ ਵੈਸੇ ਨਾ ਚਲੋ ਸਾਡੇ ਅਸੀਂ ਸਾਥੀ ਰਹੇ ਹਾਂ, ਇਕੱਠੇ ਰਾਜ ਭਾਗ ਕੀਤਾ, ਹਲੇ ਵੀ ਕੋਈ ਸਾਡਾ ਉਹਨਾਂ ਨਾਲ ਜ਼ਿਆਦਾ ਵਿਗਾੜ ਨਹੀਂ ਹੈਗਾ ਕਿਸੇ ਨਾਲ, ਉਹ ਭਾਵੇਂ ਉੱਤੋਂ ਚਲੋ ਚੱਲਦਾ ਰਹਿੰਦਾ ਪੋਲੀਟੀਕਲ ਤੌਰ 'ਤੇ, ਅੰਦਰ ਖਾਤੇ ਕੋਈ ਸਾਡਾ ਵਿਗਾੜ ਨਹੀਂ ਹੈਗਾ, ਤੇ ਉਹਨਾਂ ਨੂੰ ਫਾਇਦਾ ਨਹੀਂ ਹੋਣਾ, ਉਹ ਹਲੇ ਨਹੀਂ ਉਹਨਾਂ ਦੇ ਪੈਰ ਲੱਗ ਸਕਦੇ ਨਾ। ਇਕੱਲੇ akali dal ਦੇ ਨਾਲ ਰਲ ਕੇ ਤਾਂ ਚੱਲ ਸਕਦਾ ਉਹਨਾਂ ਦਾ ਕੰਮ, ਇਕੱਲਿਆਂ ਦਾ ਨਹੀਂ, ਹਲੇ ਨਹੀਂ ਵੇਲਾ ਆਇਆ ਵੀ ਉਹਨਾਂ ਦਾ ਇਕੱਲਿਆਂ ਦਾ ਚੱਲੇ, ਹਲੇ ਬੈਨੀਫਿਟ ਕਾਂਗਰਸ ਨੂੰ ਮਿਲੇਗਾ।
ਕਾਂਗਰਸ ਨੂੰ ਬੈਨੀਫਿਟ ਮਿਲੇਗਾ। ਤੇ ਵਾਰ-ਵਾਰ ਇਹ ਕਿਹਾ ਜਾਂਦਾ ਇੱਧਰ akali dal ਵੱਲੋਂ ਕਿ ਉਹਨਾਂ ਪਿੱਛੇ ਕੇਂਦਰ ਦੀਆਂ ਸ਼ਕਤੀਆਂ ਨੇ, ਦਿੱਲੀ ਦੀਆਂ ਸ਼ਕਤੀਆਂ ਨੇ ਉਸ ਧੜੇ ਵੱਲ। ਕੀ ਲੱਗਦਾ ਹੈ, ਤੁਸੀਂ ਇਸ ਗੱਲ ਨਾਲ ਸਹਿਮਤ ਹੋ?
ਦੇਖੋ ਦਿੱਲੀ ਇੱਕ ਐਸੀ ਹੈ, ਭਾਵੇਂ ਉੱਥੇ ਰਾਜ ਕਾਂਗਰਸ ਦਾ ਰਿਹਾ ਹੋਵੇ ਭਾਵੇਂ ਹੁਣ ਬੀਜੇਪੀ ਦਾ, ਉਹਨਾਂ ਦੀਆਂ ਕੁਝ ਏਜੰਸੀਆਂ ਉਹ ਕੰਮ ਕਰਦੀਆਂ ਰਹਿੰਦੀਆਂ ਜੀ, ਉਹ ਬੰਦ ਨਹੀਂ ਕਰਦੀਆਂ ਕੰਮ, ਭਾਵੇਂ ਕੁਛ ਹੋਵੇ ਆਪਣੇ ਲੈਵਲ ਤੇ ਉਹ ਲੱਗੀਆਂ ਹੀ ਰਹਿੰਦੀਆਂ ਨੇ। ਉਹਨਾਂ ਦਾ ਕੰਮ ਹੀ ਇਹ ਹੈ ਵੀ ਕਿਵੇਂ ਨਾ ਕਿਵੇਂ ਬਾਕੀਆਂ ਨੂੰ ਕਮਜ਼ੋਰ ਕਰਨਾ ਤੇ ਆਪਦੀ ਸੈਂਟਰ ਦੀ ਜਿਹੜੀ ਸੱਤਾ ਉਹਨੂੰ ਤਕੜਾ ਕਰਨਾ, ਉਹ ਹਮੇਸ਼ਾ ਹੀ ਰਿਹਾ। ਅੱਜ ਵੀ ਮੈਨੂੰ ਲੱਗਦਾ ਏਜੰਸੀਆਂ ਤਾਂ ਉਹੀ ਨੇ, ਉਸੇ ਸਿਸਟਮ ਤੇ ਕੰਮ ਕਰਦੀਆਂ ਨੇ। ਹੋ ਸਕਦਾ ਮੇਰੇ ਕੋਲ ਤਾਂ ਕੋਈ ਨੌਲੇਜ ਨਹੀਂ, ਮੈਂ ਐਵੇਂ ਕਹਿ ਜਿਹੜੀ ਚੀਜ਼ ਦੀ ਮੇਰੇ ਕੋਲ ਨੌਲੇਜ ਨਾ ਹੋਵੇ ਮੈਂ ਕਹਿੰਦਾ ਨਹੀਂ। ਪ੍ਰਧਾਨ ਜੀ ਕੋਲ ਕਿਉਂਕਿ ਜ਼ਿਆਦਾ ਸਾਧਨ ਹੁੰਦੇ ਨੇ, ਜ਼ਿਆਦਾ ਨੌਲੇਜ ਆਉਂਦੀ ਹੈ, ਜ਼ਿਆਦਾ ਲੋਕ ਦੱਸਣ ਵਾਲੇ ਹੁੰਦੇ ਨੇ, ਉਹਨਾਂ ਕੋਲ ਕੋਈ ਹੋਵੇ, ਪਰ ਏਜੰਸੀਆਂ ਤਾਂ ਸੈਂਟਰ ਦੀਆਂ ਤਾਂ ਕੋਈ ਦੋ ਰਿਆਂ ਨਹੀਂ, ਕੰਮ ਕਰਦੀਆਂ ਹੀ ਰਹਿੰਦੀਆਂ ਨੇ।
ਬੀਜੇਪੀ ਨਾਲ ਤੁਸੀਂ ਕਹਿ ਰਹੇ ਹੋ ਕੋਈ ਵਿਗਾੜ ਨਹੀਂ ਹੈ, ਤੇ ਅੱਗੇ ਦੇਖ ਸਕਦੇ ਕਿ akali dal ਤੇ ਬੀਜੇਪੀ ਦਾ ਗੱਠਜੋੜ ਹੋਏਗਾ?
ਵੇਖੋ ਅੱਜ ਤਾਂ ਦੋਨੇ ਪਾਰਟੀਆਂ ਦਾ ਕੋਈ ਹੈ ਨਹੀਂ ਨੇੜਤਾ ਗੱਠਜੋੜ ਵਾਲੇ ਪਾਸੇ, ਨਾ ਉਹ ਹੈ ਨਾ ਅਸੀਂ, ਹਲੇ ਤਾਂ ਹੈ ਨਹੀਂ ਗੇ, ਜਿਹੜੀ ਸੱਚੀ ਗੱਲ ਹੈ। ਗੱਠਜੋੜ ਹੋਊਗਾ ਜਦੋਂ ਲੀਡਰਸ਼ਿਪ ਬੈਠੂਗੀ, ਜੇ ਕੋਈ ਨਿੱਕੇ ਮੋਟੇ ਮਤਭੇਦ ਆ ਸਾਰੇ ਉਹ ਦੂਰ ਹੋ ਜਾਣਗੇ। ਤੇ ਕੋਈ ਅੱਗੇ ਅਸੀਂ ਬਹੁਤ ਚਿਰ ਇਕੱਠਿਆਂ ਨੇ ਰਾਜ ਕੀਤਾ, ਹੁਣ ਵੀ ਕੋਈ ਸਾਨੂੰ ਪ੍ਰੋਬਲਮ ਨਹੀਂ ਹੈਗੀ। ਅਸੀਂ ਜੇ ਜਾਂ ਤਾਂ ਇਕੱਲੇ ਲੜਾਂਗੇ ਜਾਂ ਗੱਠਜੋੜ 'ਚ ਲੜਾਂਗੇ, ਅਸੀਂ ਕਾਂਗਰਸ ਨਾਲ ਜਾ ਨਹੀਂ ਸਕਦੇ, ਕਦੇ ਵੀ ਨਹੀਂ ਜਾ ਸਕਦੇ। ਤੇ ਆਮ ਆਦਮੀ ਪਾਰਟੀ ਦਾ ਭਵਿੱਖ ਅੱਗੇ ਨੂੰ ਕੋਈ ਹੈ ਹੀ ਨਹੀਂ, ਨਾ ਅਸੀਂ ਇਹਨਾਂ ਨਾਲ ਜਾ ਸਕਦੇ ਹਾਂ, ਇਹਨਾਂ ਨਾਲ ਵੀ ਨਹੀਂ ਜਾ ਸਕਦੇ, ਤੇ ਕੋਈ ਪਾਰਟੀ ਨਹੀਂ ਮੰਨਦੇ ਅਸੀਂ ਤਾਂ ਇਹਨੂੰ, ਤਾਂ ਅਸੀਂ ਪਾਰਟੀ ਮੰਨਦੇ ਹੀ ਨਹੀਂ ਹੈਗੇ ਕੋਈ।
ਸੋ ਇਸ ਕਰਕੇ ਇਕੱਠੇ ਹੋਣਾ ਕੋਈ ਔਖਾ ਕੰਮ ਨਹੀਂ ਹੈਗਾ, ਹੋ ਵੀ ਸਕਦੇ ਆ, ਪਰ ਹੋਣਾ ਪੈਣਾ ਕੁਝ ਗੱਲਾਂ ਨੇ ਪੰਜਾਬ ਦੀਆਂ, ਉਹ ਦੱਸ ਕੇ ਫੈਸਲਾ ਤਾਂ ਪਾਰਟੀ ਲੀਡਰਸ਼ਿਪ ਨੇ ਕਰਨਾ। ਪਰ ਇਸ ਵੇਲੇ ਜਿਹੜੀ ਪੰਜਾਬ ਦੇ ਲੋਕਾਂ ਦੀ ਗੱਲ ਆ ਨਾ, ਵੇਖੋ ਤੁਸੀਂ ਸਾਡੇ ਨਾਲੋਂ ਵੱਧ ਵਿਚਰਦੇ ਆ, ਤਾਂ ਤਾਂ ਹਰ ਖੇਤਰ 'ਚ ਵਿਚਰਦੇ ਆ। ਇਸ ਵੇਲੇ ਜਿਹੜੀ ਪੰਜਾਬ ਦੇ ਲੋਕਾਂ ਦੀ ਮੰਗ ਹੈ ਜਿਹੜੀ, ਚਾਹੇ ਤੁਸੀਂ ਕਿਸਾਨ ਪਹਿਲਾਂ ਸਭ ਤੋਂ ਵੱਧ ਬੀਜੇਪੀ ਦੇ ਵਿਰੋਧੀ ਸੀਗੇ, ਹੁਣ ਜੇ ਕਿਸਾਨਾਂ 'ਚ ਵੀ ਗੱਲ ਕਰੀਏ, ਮੁਲਾਜ਼ਮਾਂ 'ਚ ਵੀ ਗੱਲ ਕਰੀਏ, ਗਰੀਬਾਂ 'ਚ ਵੀ ਗੱਲ ਕਰੀਏ, ਵਪਾਰੀਆਂ 'ਚ ਵੀ ਗੱਲ ਕਰੀਏ, ਈਵਨ ਮੁਲਾਜ਼ਮਾਂ ਜਿਹੜੇ ਵੱਡੇ ਅਫਸਰ ਆ ਜਿਹੜੇ ਇਸ ਵੇਲੇ ਚੰਗੀਆਂ ਪੋਸਟਾਂ ਤੇ ਬੈਠੇ ਆ, ਉਹ ਵੀ ਜੇ ਗੱਲ ਕਰੀਏ, ਉਹ ਵੀ ਕਹਿੰਦੇ ਬੀਜੇਪੀ ਤੇ akali dal ਤੁਸੀਂ ਇਕੱਠੇ ਹੋ ਜਾਓ, ਜਿੱਤੇ ਹੀ ਪਏ ਆ, ਫਿਰ ਕੋਈ ਜਿੱਤ 'ਚ ਰੌਲਾ ਹੀ ਨਹੀਂ। ਆਮ ਬੰਦਾ ਕਿਸੇ ਨੂੰ ਪੁੱਛ ਲਓ, ਤੁਸੀਂ ਸਵਾਲ ਕਰ ਲਓ ਜਾ ਕੇ, ਜਿਹੜਾ ਤਾਂ ਵੇਖੋ ਪੱਕੀ ਪਾਰਟੀ ਦਾ ਕੋਈ ਕਾਂਗਰਸੀ ਦਾ ਵਰਕਰ ਆ ਤਾਂ ਉਹਨੇ ਕਾਂਗਰਸ ਦੀ ਗੱਲ ਕਰਨੀ ਹੈ, ਕੋਈ ਆਮ ਆਦਮੀ ਪਾਰਟੀ ਦਾ ਤਾਂ ਉਹਨੇ ਉਹਦੀ ਕਰਨੀ ਹੈ। ਜਿਹੜੇ ਨਿਊਟਰਲ ਬੰਦਿਆਂ ਨਾਲ ਗੱਲ ਕਰ ਲਓ, ਜਿਹੜਾ ਨਾ ਮਰਜ਼ੀ ਤੁਸੀਂ, ਉਹ ਕਹਿਣਗੇ ਯਾਰ ਇਹ ਇਹਨਾਂ ਨੇ ਪੰਜਾਬ ਦਾ ਭਲਾ ਕੀਤਾ, ਕੰਮ ਜ਼ਿਆਦਾ ਇਹਨਾਂ ਨੇ ਕੀਤੇ ਆ, ਇਹ ਜੇ ਇਕੱਠੇ ਹੋ ਜਾਣ ਜਿੱਤੇ ਹੀ ਪਏ ਆ।
ਕਿ ਅਕਾਲੀ ਬੀਜੇਪੀ ਗੱਠਜੋੜ ਤੁਸੀਂ ਕਹਿ ਰਹੇ ਹੋ ਕਿ ਲੋਕ ਉਮੀਦ ਕਰਦੇ ਨੇ, ਲੋਕ ਚਾਹੁੰਦੇ ਨੇ, ਪਰ ਜਿਸ ਤਰ੍ਹਾਂ ਤੁਹਾਡੇ ਲੀਡਰਸ ਵੱਲੋਂ ਇਹ ਕਹਿ ਦਿੱਤਾ ਜਾਂਦਾ ਕਿ ਉਹ ਜਿਹੜਾ ਦੂਜਾ ਧੜਾ ਬਣਿਆ ਉਹ ਦਿੱਲੀ ਦੇ ਇਸ਼ਾਰੇ ਤੇ, ਬੀਜੇਪੀ ਦੇ ਇਸ਼ਾਰੇ ਤੇ ਬਣਿਆ, ਤੇ ਇੱਧਰ ਤੁਸੀਂ ਕਹਿ ਦਿੰਦੇ ਗੱਠਜੋੜ ਹੋਵੇਗਾ।
ਲੋਕ ਕਹਿੰਦੇ, ਲੋਕ ਚਾਹੁੰਦੇ ਨੇ। ਚਲੋ ਸਿਆਸਤ ਦੇ ਵਿੱਚ ਕਈ ਗੱਲਾਂ ਹੋ ਜਾਂਦੀਆਂ ਨੇ, ਸਿਆਸਤ ਦੇ ਵਿੱਚ ਕਈ ਗੱਲਾਂ ਕਿਸੇ ਸਿਸਟਮ ਨਾਲ ਕਰਨੀਆਂ ਪੈਂਦੀਆਂ ਨੇ, ਜਿਹੜਾ ਬੰਦਾ ਕਰਦਾ ਉਹਨੂੰ ਪਤਾ ਹੁੰਦਾ ਜ਼ਿਆਦਾ ਗੱਲਾਂ ਦਾ। ਸੋ ਇਹ ਸਿਆਸਤ ਦੇ ਵਿੱਚ ਤਾਂ ਕਈ ਵਾਰੀ ਲੜ ਪਈਦਾ, ਫਿਰ ਇਕੱਠੇ ਵੀ ਹੋ ਜਾਈਦਾ। ਇਹ ਕੋਈ ਜਾਤੀ ਤਾਂ ਹੁੰਦੀਆਂ ਨਹੀਂ ਗੱਲਾਂ, ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਂਦਾ ਹੁੰਦਾ। ਹੁਣ ਜਿਵੇਂ ਇਹ ਪਾਰਟੀ ਚੋਂ ਨਿਕਲ ਗਏ ਬੰਦੇ, ਕੱਲ੍ਹ ਨੂੰ ਆ ਵੀ ਸਕਦੇ ਨੇ ਵਿੱਚ, ਫਿਰ ਸਾਨੂੰ ਉਹਨਾਂ ਦਾ ਮਾਨ ਸਤਿਕਾਰ ਵੀ ਕਰਨਾ ਪਊਗਾ ਜਦੋਂ ਆ ਗਏ। ਅੱਜ ਭਾਵੇਂ ਅਸੀਂ ਇੱਕ ਦੂਜੇ ਨੂੰ ਗਾਲੋ ਗਾਲੀ ਹੋਈ ਜਾਂਦੇ ਹਾਂ, ਤੇ ਜੇ ਕੱਲ੍ਹ ਨੂੰ ਇਕੱਠੇ ਹੋ ਜਾਂਦੇ ਫਿਰ ਇੱਕ ਦੂਜੇ ਨੂੰ ਚੰਗਾ ਵੀ ਕਵਾਂਗੇ। ਸੋ ਇਹ ਸਿਆਸਤ ਦੇ ਵਿੱਚ ਇਹੋ ਜਿਹਾ ਕੁਛ ਰਹਿੰਦਾ, ਪਹਿਲਾਂ ਵੀ ਹੁੰਦਾ ਰਿਹਾ ਜੀ। ਟੌਹੜਾ ਸਾਹਿਬ ਤੇ ਬਾਦਲ ਸਾਹਿਬ ਵੀ ਕਈ ਵਾਰੀ ਲੜੇ ਸੀ, ਤਲਵੰਡੀ ਸਾਹਿਬ ਤੇ ਬਾਦਲ ਸਾਹਿਬ ਵੀ ਕਈ ਵਾਰੀ ਲੜੇ ਸੀ, ਮਾਸਟਰ ਤਾਰਾ ਸਿੰਘ ਤੇ ਸੰਤ ਫਤਿਹ ਸਿੰਘ ਵੀ ਲੜੇ ਸੀ, ਫਿਰ ਇਕੱਠੇ ਵੀ ਹੋ ਜਾਂਦੇ ਸੀ, ਜੱਫੀਆਂ ਵੀ ਪੈ ਜਾਂਦੀਆਂ ਸੀ। ਇਹ ਸਿਆਸਤ ਦੇ ਵਿੱਚ ਇਹੋ ਜਿਹਾ ਕੁਝ ਚੱਲਦਾ ਰਹਿੰਦਾ।
ਅੱਛਾ, ਉਮੀਦ ਹੈ ਕਿ ਅਜੇ ਉਹ ਵਾਲਾ ਜਿਹੜਾ akali dal ਉਹਨਾਂ ਨੇ ਬਣਾਇਆ, ਜਿਸ ਦੇ ਪ੍ਰਧਾਨ giani harpreet singh ਬਣੇ ਨੇ, ਉਹ ਆ ਜਾਣਗੇ ਨਾ?
ਦੁਨੀਆ ਵੇਖੋ ਸਾਰੀ ਉਮੀਦ ਤੇ ਜਿਉਂਦੀ ਹੈ। ਇਹ ਪੰਜਾਬ ਦੀ ਹਿੱਤ ਮੰਗ ਕਰਦੇ ਨੇ, ਪੰਜਾਬ ਦੇ ਲੋਕ ਮੰਗ ਕਰਦੇ ਨੇ। ਪੰਜਾਬ ਦੇ ਲੋਕ ਨਹੀਂ ਚਾਹੁੰਦੇ ਕਿ akali dal ਕਮਜ਼ੋਰ ਹੋਵੇ, ਪੰਜਾਬ ਦੇ ਲੋਕ ਨਹੀਂ ਚਾਹੁੰਦੇ akali dal 'ਚ ਫੁੱਟ ਪਵੇ। ਇਸ ਕਰਕੇ ਜੇ ਤਾਂ ਉਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਕੋਈ ਹੈ ਗੱਲ, ਜੇ ਤਾਂ ਉਹ ਚਾਹੁੰਦੇ ਆ ਪੰਜਾਬ ਦਾ ਭਲਾ ਕਰਨਾ, ਜੇ ਤਾਂ ਸਮਝਦੇ ਆ ਪੰਜਾਬ ਤਰੱਕੀ ਕਰੇ, ਪੰਜਾਬ ਦੇ ਲੋਕ ਖੁਸ਼ਹਾਲ ਹੋਣ, ਪੰਜਾਬ ਨੂੰ ਕੋਈ ਤੱਤੀ ਵਾ ਨਾ ਲੱਗੇ, ਫਿਰ ਤਾਂ ਇਕੱਠੇ ਹੋਣ 'ਚ ਹੀ ਫਾਇਦਾ। ਜੇ ਉਹ ਪੰਜਾਬ ਦਾ ਨੁਕਸਾਨ ਕਰਨਾ ਚਾਹੁੰਦੇ ਆ, ਆਪਦਾ ਵੀ ਕਰਨਗੇ, ਸਾਡਾ ਵੀ ਕਰਨਗੇ, ਪੰਜਾਬ ਦਾ ਵੀ ਕਰਨਗੇ, ਫਿਰ ਉਹਨਾਂ ਦੀ ਮਰਜ਼ੀ।
ਬਿਲਕੁਲ। ਗਿਆਰਾਂ ਅਗਸਤ ਨੂੰ ਜਦੋਂ giani harpreet singh ਪ੍ਰਧਾਨ ਬਣਦੇ ਨੇ, ਉਹ ਕਹਿੰਦੇ akali dal ਦੀ ਪੁਨਰ ਸੁਰਜੀਤੀ ਆਪਾਂ ਕੀਤੀ ਹੈ, ਉਹ ਪੂਰਾ ਘਟਨਾਕ੍ਰਮ ਦੇਖ ਕੇ ਸੁਖਬੀਰ ਸਿੰਘ ਬਾਦਲ ਜੀ ਦਾ ਕੀ ਰਿਐਕਸ਼ਨ ਸੀ? ਅਫਸੋਸ ਹੋਇਆ ਕਿ ਸਾਡੀ ਪਾਰਟੀ ਦੇ ਲੀਡਰ ਉੱਧਰ ਚਲੇ ਗਏ ਤੇ ਹੁਣ ਸਾਨੂੰ ਸਵਾਲ ਕਰ ਰਹੇ ਨੇ?
ਨਹੀਂ ਵੇਖੋ, ਅਸੀਂ ਤਾਂ ਲੜਾਈ ਲੜਨੀ ਆ ਆਪਦੀ ਤਕੜੇ ਹੋ ਕੇ, ਅਸੀਂ ਪੂਰਾ ਜ਼ੋਰ ਲਾ ਕੇ ਆਪਦੀ ਪਾਰਟੀ ਨੂੰ ਤਕੜਾ ਕਰਨਾ। ਸਾਨੂੰ ਆਸ ਹੈ ਕਿ ਲੋਕ ਸਾਨੂੰ ਫਤਵਾ ਦੇਣਗੇ। ਪਰ ਜਿੱਥੋਂ ਤੱਕ ਵੇਖੋ ਆਪਾਂ ਭਰਾ ਏ ਤਿੰਨ ਜਾਂ ਭੈਣ ਭਰਾ ਤਿੰਨ ਚਾਰ ਆ, ਵਿੱਚੋਂ ਦੋ ਰੁੱਸ ਜਾਣ, ਥੋੜ੍ਹਾ ਬਹੁਤਾ ਮਨ ਨੂੰ ਦੁੱਖ ਤਾਂ ਹੁੰਦਾ ਹੀ। ਜੇ ਟੱਬਰ ਦੇ ਵਿੱਚੋਂ ਕੋਈ ਜੀ ਪਾਸੇ ਜਾਂਦਾ, ਮਨ ਦੇ ਵਿੱਚ ਜਿਹੜਾ ਟੱਬਰ ਦਾ ਮੁਖੀ ਉਹਦੇ ਮਨ ਦੇ ਵਿੱਚ ਤਾਂ ਆਉਂਦਾ ਹੀ ਆ, ਭਾਵੇਂ ਨਾ ਬੋਲੇ ਉਹ, ਉਹਦੇ ਮਨ ਦੇ ਵਿੱਚ ਤਾਂ ਆਉਂਦਾ ਹੀ ਵੀ ਗਲਤ ਹੋ ਗਿਆ ਕੰਮ। ਪਰ ਕੋਸ਼ਿਸ਼ ਵੀ ਉਹ ਕਰੀ ਜਾਂਦੇ ਨੇ ਵੀ ਠੀਕ ਹੋ ਜੇ, ਆਪਣੇ ਵੱਲੋਂ ਮਾਫੀ ਮੰਗ ਲਈ, ਇਦੋਂ ਵੱਡੀ ਤਾਂ ਬੀਬਾ ਜੀ ਗੱਲ ਨਹੀਂ ਹੁੰਦੀ ਕੋਈ, ਜਿਹੜੀ ਮਾਫੀ ਮੰਗਣੀ ਬਹੁਤ ਵੱਡੀ ਗੱਲ ਹੁੰਦੀ।
ਪਰ ਉਹਨਾਂ ਨੇ ਇੰਨੀ ਸੰਜੀਦਗੀ ਨਾਲ ਸੁਖਬੀਰ ਸਿੰਘ ਬਾਦਲ ਜੀ ਦੀ ਮਾਫੀ ਲਈ ਨਹੀਂ, ਉਹ ਕਹਿੰਦੇ ਕਿ ਬੜੀ ਵਾਰ ਮੰਗ ਚੁੱਕੇ ਨੇ, ਬੜੀ ਵਾਰ ਅਪੀਲ ਕਰ ਚੁੱਕੇ ਨੇ।
ਨਹੀਂ, ਉਹ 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 ਵਿਖਾਵੇ ਦੇ ਤੌਰ ਤੇ ਗੱਲਾਂ ਕਰਦੇ ਆ, ਉਹ ਵਿਖਾਵੇ ਦੇ ਤੌਰ ਤੇ ਗੱਲਾਂ ਕਰਦੇ, ਅੰਦਰੋਂ ਉਹਨਾਂ ਦਾ ਵੀ ਮਨ ਹਿੱਲਿਆ।
ਅੱਛਾ,
ਉਹਨਾਂ ਦੇ ਵਿੱਚ ਵੀ ਉਹ ਇਕੱਠੇ ਨਹੀਂ ਹੈਗੇ ਸਾਰੇ, ਤੁਹਾਨੂੰ ਉਹਨਾਂ 'ਚ ਵੀ ਤਿੰਨ ਧੜੇ ਨੇ, ਅੱਜ ਵੀ ਤਿੰਨ ਧੜੇ ਨੇ ਇਹਦੇ।
ਕਿਹੜੇ ਕਿਹੜੇ ਧੜੇ ਨੇ?
ਨਹੀਂ, ਮੈਂ ਇਹ ਇਹ ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਹੈ। ਨਹੀਂ, ਮੈਥੋਂ ਮੈਨੂੰ ਕਾਹਨੂੰ ਵਿੱਚ ਪਾਉਣੇ ਆ?
ਥੋੜਾ ਸਮਝਾਓ, ਜਿਹੜੇ ਦਰਸ਼ਕ ਦੇਖ ਰਹੇ ਨੇ, ਤਿੰਨ ਧੜੇ ਕਿਹੜੇ ਨੇ?
ਸਾਡੇ ਸਾਰਿਆਂ ਨਾਲ ਚੰਗੇ ਸੰਬੰਧ ਰਹੇ ਆ, ਮੈਂ ਇਹ ਨਹੀਂ ਕਹਿੰਦਾ ਵੀ ਅੱਜ ਜੇ ਚਲੋ ਅਸੀਂ ਅੱਡੋ ਅੱਡੀ ਨਹੀਂ, ਉਹ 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 ਸਾਡੇ ਵਿਰੋਧ 'ਚ ਜੋ ਮਰਜ਼ੀ ਖੜੇ ਰਹਿਣ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਪਰ ਅੱਜ ਉਹ ਤੁਹਾਡੇ ਵਿਰੋਧ 'ਚ ਖੜੇ ਨੇ, ਅੱਜ ਤੁਹਾਨੂੰ challenge ਕਰ ਰਹੇ ਨੇ, ਤੁਸੀਂ ਤਿੰਨ ਧੜੇ ਤਾਂ ਦੱਸ ਹੀ ਸਕਦੇ ਹੋ ਕਿਹੜੇ ਧੜੇ।
ਪਰ ਅਸੀਂ ਫਿਰ ਵੀ ਕਹਾਂਗੇ ਉਹਨਾਂ ਨੂੰ, ਫਿਰ ਵੀ ਇਹੀ ਬੇਨਤੀ ਕਰਾਂਗੇ, ਮੈਂ ਵੀ ਜਿਵੇਂ ਪ੍ਰਧਾਨ ਜੀ ਨੇ ਅਪੀਲ ਕੀਤੀ ਆ, ਸਾਡੇ ਸਾਥੀ ਰਹੇ ਆ, ਸਾਰਾ ਕੁਝ, ਸਾਨੂੰ ਬੜਾ ਦੁੱਖ ਹੁੰਦਾ ਜਦੋਂ ਅੱਡ ਜਾਂਦੇ ਆ, ਅਸੀਂ ਫਿਰ ਵੀ ਅਪੀਲ ਕਰਾਂਗੇ ਆ ਜਾਓ, ਇਕੱਠੇ ਹੋਣ 'ਚ ਹੀ ਫਾਇਦਾ, ਤੁਹਾਡਾ ਪੂਰਾ ਮਾਨ ਸਤਿਕਾਰ ਹੋਏਗਾ, ਪੂਰੀ ਇੱਜ਼ਤ ਹੋਏਗੀ ਪਾਰਟੀ ਦੇ ਵਿੱਚ, ਕੋਈ ਤੁਹਾਨੂੰ ਕੋਈ ਨਹੀਂ ਇਹੋ ਜਿਹੀ ਗੱਲ ਹੋਊਗੀ ਵੀ ਕਿਉਂ ਇੱਧਰ ਉੱਧਰ, ਉਹ ਪਾਰਟੀ ਦੇ ਵਿੱਚ ਆਉਣ ਨਹੀਂ ਭਲਾ, ਨਹੀਂ ਤਾਂ ਨੁਕਸਾਨ ਹੀ ਨੁਕਸਾਨ।
ਬਿਲਕੁਲ, ਅਸੀਂ ਦੇਖਿਆ ਸ਼ੁਰੂਆਤ ਦੇ ਵਿੱਚ ਤੁਹਾਡੀ ਉਹਨਾਂ ਲੀਡਰਸ ਨਾਲ ਚੰਗੀ ਸਾਂਝ ਸੀ ਤੇ ਹੁਣ ਵੀ ਹੈ, ਭਾਵੇਂ ਉਹ ਉਧਰਲੇ ਪਾਸੇ ਹੋ ਗਏ। ਅਸੀਂ ਦੇਖਾਂਗੇ ਮਲੂਕਾ ਸਾਹਿਬ ਵਿਚੋਲਗੀ ਕਰਨਗੇ, ਸੀਨੀਅਰ ਲੀਡਰ ਨੇ, ਉਹ ਇੱਕ ਪੈਗਾਮ ਉਹਨਾਂ ਦਾ ਲੈ ਕੇ ਇੱਧਰ ਆਣਗੇ, ਇੱਧਰਲਾ ਪੈਗਾਮ ਉੱਧਰ ਲੈ ਕੇ ਜਾਣਗੇ। ਕੋਸ਼ਿਸ਼ ਹੋਈ ਤੁਹਾਡੇ ਵੱਲੋਂ?
ਨਹੀਂ, ਮੈਂ ਤਾਂ ਸਾਰਿਆਂ ਦੇ ਘਰੇ ਜਾਣ ਨੂੰ ਤਿਆਰ ਹਾਂ, ਸਾਰਿਆਂ ਕੋਲ ਜਾ ਕੇ ਜੋ ਚਾਹੁੰਦੇ ਉਵੇਂ ਮਿੰਨਤ ਕਰਨ ਨੂੰ ਤਿਆਰ ਹਾਂ। ਮੈਨੂੰ ਕੋਈ ਗਿਲਾ ਨਹੀਂ, ਮੈਨੂੰ ਕੋਈ ਆਕੜ ਨਹੀਂ, ਮੈਨੂੰ ਕੁਝ ਨਹੀਂ। ਪੰਜਾਬ ਦੇ ਭਲੇ ਦੀ ਖਾਤਰ, ਪੰਜਾਬ ਦੇ ਲੋਕਾਂ ਦੇ ਭਲੇ ਦੀ ਖਾਤਰ, ਪਾਰਟੀ ਦੇ ਭਲੇ ਦੀ ਖਾਤਰ ਮੈਂ ਤਾਂ ਹਰ ਚੀਜ਼ ਉਹ ਕਰਨ ਨੂੰ ਤਿਆਰ ਹਾਂ ਜਿਹਦੇ ਨਾਲ ਪਾਰਟੀ ਤਕੜੀ ਹੁੰਦੀ ਹੈ, ਜਿਹਦੇ ਨਾਲ ਪਾਰਟੀ 'ਚ ਏਕਾ ਹੁੰਦਾ। ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਤੁਹਾਨੂੰ ਕੁਛ ਨਹੀਂ ਪ੍ਰਾਪਤ ਹੋਣਾ ਇਕੱਲਿਆਂ ਨੂੰ, ਕਦੇ ਨਹੀਂ ਹੁੰਦਾ ਪ੍ਰਾਪਤੀ ਜਿੰਨਾ ਅੱਡ ਕਰ। ਜੇ ਇਕੱਠਾ ਟੱਬਰ ਹੁੰਦਾ ਆਪਣੇ ਘਰੇ, ਆਪਾਂ ਹੁਣ ਤਾਂ ਚਲੋ ਹਰੇਕ ਦੇ ਇੱਕ ਹੀ ਬੱਚਾ ਹੋ ਗਿਆ, ਪਹਿਲਾਂ ਚਾਰ ਚਾਰ ਪੰਜ ਪੰਜ ਆਪਾਂ ਭੈਣ ਭਰਾ ਹੁੰਦੇ ਸੀ, ਸਾਰੇ ਵੱਡੇ ਟੱਬਰ ਹੁੰਦੇ ਸੀ ਤੇ ਕਿੰਨੀ ਤਰੱਕੀ ਕਰਦੇ ਸੀ ਲੋਕ, ਕੋਈ ਕਿਸੇ ਕੰਮ ਲੱਗਿਆ ਹੋਇਆ, ਕੋਈ ਕਿਸੇ ਕੰਮ ਲੱਗਿਆ, ਵੰਡ ਕੇ ਕੰਮ ਕਰ ਲੈਂਦੇ। ਜੇ ਪੰਜ ਚੁੱਲ੍ਹੇ ਕਰ ਲਓਗੇ ਤਾਂ ਫਿਰ ਪੰਜੀ ਥਾਈਂ ਖਰਚ ਖੜਾ ਹੋ ਜਾਊਗਾ ਨਾ, ਪੰਜੇ ਥਾਈਂ ਬੰਦੇ ਰੁੱਝ ਜਾਣਗੇ ਨਾ। ਤੇ ਜੇ ਇੱਕ ਚੁੱਲ੍ਹਾ ਹੋਵੇ ਤਾਂ ਉਹਦੇ ਨਾਲ ਫਿਰ ਇਕੱਠੀ ਰੋਟੀ ਪੱਕ ਜਾਂਦੀ ਹੈ, ਇਕੱਠੇ ਬਹਿ ਕੇ ਖਾ ਲੈਂਦੇ, ਖਰਚਾ ਵੀ ਘੱਟ ਹੈ। ਇੱਕ ਬੀਬੀ ਰੋਟੀਆਂ ਪਕਾਈ ਜਾਂਦੀ ਹੈ, ਦੂਜੇ ਲੀੜੇ ਧੋ ਲੈਂਦੀ ਹੈ, ਦੂਜਾ ਤੀਜਾ ਕੰਮ ਕਰ ਲਿਆ, ਇਵੇਂ ਬੰਦੇ ਕੋਈ ਖੇਤ ਦਾ ਕਰ ਲਿਆ, ਕਿਸੇ ਨੇ ਘਰ ਦਾ ਕਰ ਲਿਆ। ਸੋ ਇਹੀ ਹਾਲ ਸਾਡਾ ਵੀ ਜੇ ਅੱਡੋ ਅੱਡੀ ਹੁਣ ਸਾਰਾ ਤਾਕਤ ਦਾ ਜ਼ੋਰ ਲਾਈ ਜਾਵਾਂਗੇ, ਨੁਕਸਾਨ ਤਾਂ ਹੋਊਗਾ ਹੀ, ਇਹਦੇ 'ਚ ਕੀ ਰਹੂ।
ਉਹਨਾਂ ਵਿੱਚੋਂ ਕਿਹੜੇ ਲੀਡਰ ਨੇ ਜਿਹੜੇ ਵਾਪਸ ਆਉਣਾ ਚਾਹੁੰਦੇ ਨੇ?
ਇਹ ਤਾਂ ਸਮਾਂ ਦੱਸੂਗਾ। ਮੈਨੂੰ ਲੱਗਦਾ ਮੈਨੂੰ ਲੱਗਦਾ ਵੀ ਹਾਲਾਤ ਇਹ ਹੋ ਜਾਣਗੇ ਥੋੜ੍ਹੇ ਜਿਹੇ ਚਿਰ 'ਚ ਹੀ, ਤੁਸੀਂ ਵੇਖ ਲਓਗੇ, ਬੜਾ ਲੰਮਾ ਨਹੀਂ ਟਾਈਮ ਨਹੀਂ ਪੈਣਾ, ਇੱਕ ਦੋ ਭਾਵੇਂ ਰਹਿ ਜਾਣ, ਨਹੀਂ ਸਾਰੇ ਆ ਜਾਣਗੇ, ਸਾਰੇ ਆ ਜਾਣਗੇ।
ਵੈਸੇ ਹੈ ਐਸੇ ਸਾਰੇ ਲੀਡਰ ਇੱਧਰ ਆ ਜਾਣਗੇ।
ਇੱਕ ਅੱਧਾ ਕੋਈ ਰਹਿ ਜੇ ਤਾਂ ਮੈਂ ਕਹਿ ਨਹੀਂ ਸਕਦਾ, ਹੋ ਸਕਦਾ ਇੱਕ ਅੱਧਾ ਕੋਈ ਜਿੱਦੀ ਬੰਦਾ ਹੁੰਦਾ, ਨਾ ਵੀ ਮੰਨੇ, ਨੁਕਸਾਨ ਠਾ ਆਪਦਾ ਨੁਕਸਾਨ ਹੀ ਕਰਨਾ ਚਾਹੁੰਦਾ ਹੋਵੇ ਕਰ ਲੇ। ਵੈਸੇ ਤਾਂ ਪੋਲੀਟੀਕਲ ਬੰਦੇ ਸੋਚਦੇ ਨਹੀਂ ਹੁੰਦੇ ਵੀ ਫਿਰ ਜਦੋਂ ਨੁਕਸਾਨ ਹੁੰਦਾ ਤਾਂ ਨਹੀਂ ਝੱਲਦੇ ਉਹ, ਤੇ ਪਰ ਮੈਨੂੰ ਲੱਗਦਾ ਇੱਕ ਦੋ ਭਾਵੇਂ ਰਹਿ ਜਾਣ, ਨਹੀਂ ਤਕਰੀਬਨ ਸਾਰੇ।
ਪਰ ਉੱਧਰ ਉਹ ਭਵਿੱਖਬਾਣੀ ਕਰ ਰਹੇ ਨੇ ਕਿ ਜੋ ਅਸੀਂ ਸਟੈਂਡ ਹੈ, ਜਿਸ ਸਟੈਂਡ ਤੇ ਚੂਲਾ ਖੜਾ ਹੈ, ਉਹੀ ਜੋ ਉਹਨਾਂ ਨੇ ਕਿਹਾ ਕਿ ਚੋਣ ਨਿਸ਼ਾਨ, ਦਫ਼ਤਰ, ਐਸਜੀਪੀਸੀ ਆਪਾਂ ਲੈ ਲੈਣਾ, Giani Harpreet Singh ਦੀ ਜੋ ਪਹਿਲੀ।
ਇਹ ਬੀਬੀ ਇਹ ਇਹ ਤੁਹਾਨੂੰ ਦੱਸਦਾ ਕਿ ਕਾਨੂੰਨ ਹੈ, ਸੰਵਿਧਾਨ ਬਣਿਆ ਹੋਇਆ ਸਾਰੀਆਂ ਪਾਰਟੀਆਂ ਦਾ, ਇਲੈਕਸ਼ਨ ਕਮਿਸ਼ਨ ਕੋਲ ਉਹ ਰਜਿਸਟਰ ਨੇ, ਇਲੈਕਸ਼ਨ ਕਮਿਸ਼ਨ ਦਾ ਸੰਵਿਧਾਨ ਬਣਿਆ ਹੋਇਆ, ਇਹ ਉਹ ਨਹੀਂ ਲੈ ਸਕਦੇ ਕਿਸੇ ਨੂੰ। ਐਂ ਤਾਂ ਆਪਾਂ ਹਰੇਕ ਦਾ ਹੀ ਕਹਿੰਦੇ ਕਿ ਭਗਵੰਤ ਮਾਨ ਦੀ ਸਰਕਾਰ ਖੋਹ ਲੈਂਦੇ ਸਵੇਰੇ, ਅਸੀਂ ਤਾਂ ਅੱਜ ਅਸੀਂ ਆਪ ਦੀ ਗੌਰਮੈਂਟ ਹੀ ਬਣਾ ਲਈ। ਇਹ ਨਹੀਂ ਚੱਲਣਾ। ਵੇਖੋ, ਜੋ ਸਿਸਟਮ ਆ ਉਹਦੇ 'ਚ ਹੀ ਰਹਿਣਾ ਪੈਣਾ। ਸ਼੍ਰੋਮਣੀ ਕਮੇਟੀ ਹੈ, ਉਹਦੀ ਚੋਣ ਹੋਣੀ ਹੈ, ਕਦੋਂ ਹੋਵੇ ਮੈਂ ਨਹੀਂ ਕਹਿ ਸਕਦਾ। ਉਹਦੇ 'ਚ ਚੋਣ 'ਚ ਕੋਈ ਜਿੱਤ ਜੇ, ਜਿਹੜਾ ਜਿੱਤ ਗਿਆ ਉਹ ਕਾਮਯਾਬ ਹੋ ਜਾਊਗਾ। ਦੂਜੀਆਂ ਦੋ ਚੀਜ਼ਾਂ ਨੇ, ਦਫ਼ਤਰ ਤੇ ਚੋਣ ਨਿਸ਼ਾਨ, ਉਹ akali dal ਦਾ, ਉਹ akali dal ਦੇ ਸੰਵਿਧਾਨ ਮੁਤਾਬਕ ਉਹ ਤੋਂ akali dal ਤੋਂ ਖੋਹ ਨਹੀਂ ਸਕਦਾ, ਕੋਈ ਤਾਕਤ ਨਹੀਂ।
ਸਾਡੀ ਪਾਰਟੀ ਇਕੱਠੀ ਆ ਹੁਣ akali dal, ਇਹਦੇ 'ਚ ਦਫਾੜ ਪੈ ਜੇ, ਇਹਦੇ ਫਿਰ ਡੈਲੀਗੇਟ ਜਿੱਧਰ ਵੱਧ ਜਾਣਗੇ ਉਹਨਾਂ ਦਾ ਉਹਨਾਂ ਦਾ ਹੋ ਸਕਦਾ ਚੇਂਜ। ਤੇ ਉਹ ਦੂਜੀ ਉਹਦਾ ਤਾਂ ਸਾਡੇ ਨਾਲ ਕੋਈ ਤਲਕ ਹੀ ਨਹੀਂ, ਡੈਲੀਗੇਟ ਉਹਨਾਂ ਦੇ ਅੱਡ ਆ, ਸਾਡੇ ਅੱਡ ਆ, ਭਰਤੀ ਉਹਨਾਂ ਦੀ ਅੱਡ ਆ, ਸਾਡੀ ਅੱਡ ਆ, ਸਾਰਾ ਕੁਝ ਹੀ ਅੱਡ ਆ। ਸਾਡਾ ਸੰਵਿਧਾਨ ਹੈ, ਸਾਰਾ ਕੁਝ ਹੈ, ਇਲੈਕਸ਼ਨ ਕੋਡ ਰਜਿਸਟਰਡ ਹੈ, ਸਾਨੂੰ ਮਾਨਤਾ ਦਿੱਤੀ ਹੈ। ਉਹ ਆਪਦਾ ਨਵਾਂ akali dal ਬਣਾ ਸਕਦੇ, ਜਦੋਂ ਮਰਜ਼ੀ ਬਣਾ ਲੈਣ।
ਬਿਲਕੁਲ। ਆਖਰੀ ਸਵਾਲ, ਬਹੁਤ ਮਤਲਬ ਚਾਹਾਂਗੀ ਕਿ ਸਪਸ਼ਟ ਆਨਸਰ ਮਿਲੇ ਕਿ ਉਧਰਲੇ ਜਿਹੜੇ ਲੀਡਰ ਨੇ ਅਜੇ ਵੀ ਤੁਹਾਡੇ ਨਾਲ ਸੰਪਰਕ 'ਚ ਨੇ ਇਸ ਤਾਕ ਦੇ ਵਿੱਚ ਕਿ ਅਸੀਂ ਵਾਪਸੀ ਕਰਨੀ, ਉਧਰ ਦਿਲ ਨਹੀਂ ਲੱਗਦਾ ਪਿਆ ਉਹਨਾਂ ਦਾ, ਉਧਰ ਉਹਨਾਂ ਨੂੰ ਭਵਿੱਖ ਨਹੀਂ ਨਜ਼ਰ ਆ ਰਿਹਾ?
ਨਹੀਂ, ਮੈਨੂੰ ਤਾਕਤ ਤਾਂ ਉਹਨਾਂ ਦੇ ਵਿੱਚ ਅੰਦਰ ਮਨ ਦੇ ਵਿੱਚ ਮੈਨੂੰ ਨਹੀਂ ਪਤਾ ਉਹਨਾਂ ਦੇ ਕੀ ਹੈ, ਉਹ ਤਾਂ ਉਹਨਾਂ ਨੂੰ ਹੀ ਪਤਾ ਹੋਊਗਾ। ਵੈਸੇ ਮੇਰੀ ਗੱਲਬਾਤ ਕੁਝ ਬੰਦਿਆਂ ਨਾਲ ਹੁੰਦੀ ਰਹਿੰਦੀ ਹੈ।
ਤੇ ਉਹਨਾਂ ਦਾ ਮਨ ਹੈ ਕਿ ਇੱਧਰਲੇ ਪਾਸੇ,
ਮੇਰੀ ਕੋ ਮੇਰੀ ਕੋਸ਼ਿਸ਼ ਹੈ ਵਾਪਸ ਲਿਆਉਣ ਦੀ।
ਤੇ ਉਹ ਆਉਣਾ ਚਾਹੁੰਦੇ ਨੇ ਵਾਪਸ
ਜਿਹੜੀ ਉਹਨਾਂ ਦੀ ਗੱਲਬਾਤ ਹੈ ਉਹ ਚੰਗੀ ਹੈ, ਮਾੜੀ ਨਹੀਂ ਹੈਗੀ।
ਕਿ ਹੈ ਮਤਲਬ ਪੋਜ਼ਿਟਿਵ ਹੈ।
ਚੰਗੇ ਮਾਹੌਲ ਗੱਲਬਾਤ ਜਿਹੜੀ ਹੁੰਦੀ ਹੈ ਚੰਗੇ ਮਾਹੌਲ 'ਚ ਹੁੰਦੀ ਹੈ।
ਤੇ ਉਸ akali dal ਦਾ ਭਵਿੱਖ ਤੁਸੀਂ ਫਿਰ ਕੀ ਦੇਖਦੇ ਹੋ?
ਨਹੀਂ, ਮੈਨੂੰ ਤਾਂ ਨਹੀਂ ਲੱਗਦਾ ਕੋਈ ਭਵਿੱਖ ਉਸ akali dal ਦਾ ਕੋਈ ਭਵਿੱਖ ਵਾਲੀ ਗੱਲ ਲੱਗਦੀ ਨਹੀਂ। ਲੋਕਾਂ ਨੇ ਲੋਕਾਂ ਜਿਹੜਾ ਬਾਦਲ ਸਾਹਿਬ ਦੇ ਨਾਲ akali dal ਸੀਗਾ, ਚਲੋ ਹੈ ਤਾਂ ਇਕੱਲਾ akali dal, ਲੋਕੀ ਬਾਦਲ akali dal ਹੀ ਕਹਿ ਜਾਂਦੇ ਸੀ ਜ਼ਿਆਦਾ। ਇਹ ਇੱਕ ਕਿਸਮ ਦਾ ਡੈਮੋਕ੍ਰੇਟਿਕ akali dal ਹੈ। ਇਹਦੇ 'ਚ ਲੋਕੀ ਸਾਰੇ ਵਿਸ਼ਵਾਸ ਕਰਦੇ ਆ, ਇਹਦੇ ਤੇ ਹਿੰਦੂ ਵੀ ਵਿਸ਼ਵਾਸ ਕਰਦਾ, ਇਹਦੇ ਤੇ ਮੁਸਲਮਾਨ ਵੀ ਵਿਸ਼ਵਾਸ ਕਰਦਾ, ਇਹ ਤੇ ਈਸਾਈ ਵੀ ਵਿਸ਼ਵਾਸ ਕਰਦਾ। ਅਸੀਂ ਕੱਟੜਵਾਦੀ ਨਹੀਂ ਹੈਗੇ ਆ, ਅਸੀਂ ਸਾਰੇ, ਸਾਡੇ ਤੇ ਸਾਰੇ ਲੋਕੀ ਵਿਸ਼ਵਾਸ ਕਰਦੇ ਨੇ। ਉਹਨਾਂ ਦਾ ਵਿੱਚ ਜਿਹੜਾ ਹੈਗਾ ਉਹਨਾਂ ਤੇ ਸਾਰੇ ਲੋਕੀ ਵਿਸ਼ਵਾਸ ਨਹੀਂ ਕਰਨਗੇ, ਤੁਸੀਂ ਮੇਰੀ ਗੱਲ ਯਾਦ ਰੱਖ ਲਿਓ, ਉਹਨਾਂ ਤੇ ਨਹੀਂ ਜਾਣਗੇ, ਸਾਰੇ ਲੋਕਾਂ ਨੇ ਵਿਸ਼ਵਾਸ ਨਹੀਂ ਕਰਨਾ। ਇਹਦੇ ਤੇ ਸਾਰੇ ਲੋਕੀ ਵਿਸ਼ਵਾਸ ਕਰਦੇ ਨੇ ਇਸ akali dal ਦੇ ਉੱਤੇ।
ਠੀਕ ਹੈ।
ਬਾਦਲ ਸਾਹਿਬ ਦੀ ਸ਼ਖਸੀਅਤ ਬਹੁਤ ਵੱਡੀ ਸੀ, ਉਹਨਾਂ ਤੇ ਸਾਰੇ ਲੋਕੀ ਭਰੋਸਾ ਕਰਦੇ ਸੀ, ਉਵੇਂ ਫਿਰ ਇਹ ਕੰਮ ਚੱਲੀ ਜਾਂਦਾ।
ਤੇ akali dal ਦਾ ਇਹ ਜਿਹੜਾ ਵਿਸ਼ਵਾਸ ਹੈ ਵੋਟਾਂ 'ਚ ਵੀ ਤਬਦੀਲ ਹੋਵੇਗਾ?
ਹੰਡਰਡ ਪਰਸੈਂਟ ਹੋਵੇਗਾ। ਹੁਣ ਜਿਹੜੀ ਹਵਾ ਹੈ, ਪਹਿਲਾਂ ਤਾਂ ਵੇਖੋ ਲੋਕਾਂ ਦਾ ਸਾਨੂੰ ਪਤਾ ਲੱਗ ਜਾਂਦਾ ਸੀਗਾ, ਲੋਕੀ ਜੇ ਅਸੀਂ ਗੱਲ ਕਰਦੇ ਸੀ ਨਾ ਕੋਈ ਬਹੁਤਾ ਹੁੰਗਾਰਾ ਨਹੀਂ ਸੀ ਦਿੰਦੇ, ਚੁੱਪ ਜੇ ਕਰ ਜਾਂਦੇ ਸੀ। ਜਾਂ ਅਸੀਂ ਜਾਂਦੇ ਵੀ ਹੁੰਦੇ ਨਾ ਕੋਈ ਬਹੁਤਾ ਜੇ ਗੱਲ ਨਹੀਂ ਸੀ ਕਰਦੇ। ਹੁਣ ਜਿਹੜੀ ਕੋਈ ਤਿੰਨ ਦੋ ਤਿੰਨ ਮਹੀਨਿਆਂ ਦੀ ਗੱਲ ਹੈ ਜਿਹੜੀ ਇੰਨੀ ਚੇਂਜ ਆਈ ਆ ਹੈਗੀ, ਜਦੋਂ ਹੁਣ ਜਾਂਦੇ ਆ ਕਿਤੇ ਵੀ ਜਾਂਦੇ ਆ, ਲੋਕੀ ਹੱਥ ਚੱਕ ਕੇ ਸਤਿ ਸ੍ਰੀ ਅਕਾਲ ਬੁਲਾਉਂਦੇ ਆ। ਲੋਕ ਉਦੋਂ ਹੀ ਸਤਿ ਸ੍ਰੀ ਅਕਾਲ ਬੁਲਾਉਂਦੇ ਆ ਜਾਂ ਹੱਥ ਚੱਕਦੇ ਆ ਜਦੋਂ ਉਹਨਾਂ ਨੂੰ ਲੱਗੇ ਦਿਲਚਸਪੀ ਵੀ ਅਸੀਂ ਇੱਧਰ ਜਾਣਾ, ਨਹੀਂ ਤਾਂ ਚੱਕਦੇ ਹੀ ਨਹੀਂ ਹੱਥ, ਜੋ ਅਸੀਂ ਵੀ ਹੱਥ ਚੱਕੀਏ ਤਾਂ ਵੀ ਨਹੀਂ ਚੱਕਦੇ। ਸੋ ਤਬਦੀਲੀ ਹੈਗੀ ਪਿੰਡਾਂ 'ਚ, ਲੋਕਾਂ ਦੇ ਇਕੱਠੇ ਵੀ ਹੁੰਦੇ ਨੇ, ਜਿੱਥੇ ਇਕੱਠ ਕਰਦੇ ਨੇ ਇਕੱਠ ਵੀ ਵਧੀਆ ਹੁੰਦੇ ਨੇ, ਤੇ ਲੋਕਾਂ ਦੇ ਮਨ ਦੇ ਵਿੱਚ ਚਰਚਾ ਵੀ ਹੈ ਕਿ ਵੀ ਯਾਰ ਸਾਰਾ ਕੁਝ ਵੇਖ ਲਿਆ, ਕਾਂਗਰਸ ਵੀ ਵੇਖ ਲਈ, ਆਪ ਵਾਲੇ ਵੀ ਵੇਖ ਲਏ, ਅਕਾਲੀ ਸੌ ਗੁਣੇ ਚੰਗੇ ਸੀ, ਅਕਾਲੀਆਂ ਦੇ ਰਾਜ 'ਚ ਕੰਮ ਹੋ ਜਾਂਦੇ ਸੀ, ਈਜੀ ਕੰਮ ਹੋ ਜਾਂਦੇ ਸੀ, ਡਿਵੈਲਪਮੈਂਟ ਸਾਰੀ ਅਕਾਲੀਆਂ ਦੇ ਰਾਜ 'ਚ ਹੋਈ, ਸਹੂਲਤਾਂ ਸਾਰੀਆਂ akali dal ਨੂੰ ਦਿੱਤੀਆਂ। ਜੇ ਅੱਜ ਸਾਰੇ ਮੁਲਾਜ਼ਮਾਂ ਦੀ ਤਨਖਾਹ ਵੱਧ ਹੈ punjab ਦਿਆਂ ਦੀ, ਇਹ akali dal ਕਰਕੇ ਹੈ। ਸਾਰੇ ਸੂਬਿਆਂ ਨਾਲੋਂ ਕਿਤੇ ਜ਼ਿਆਦਾ ਤਨਖਾਹ ਹੈ akali dal ਮੁਲਾਜ਼ਮਾਂ ਦੀ punjab ਦਿਆਂ ਦੀ, ਸਾਰੇ ਸੂਬਿਆਂ ਨਾਲੋਂ ਵੱਧ ਹੈ। ਜੇ ਡਿਵੈਲਪਮੈਂਟ ਇੰਨੀ ਹੋਈ ਹੈ ਤੇ ਵੀ ਅਕਾਲੀਆਂ ਕਰਕੇ ਹੋਈ ਹੈ, ਚਾਹੇ ਸਿਹਤ ਸਹੂਲਤਾਂ ਨੇ, ਚਾਹੇ ਐਜੂਕੇਸ਼ਨ ਹੈ, ਚਾਹੇ ਬਿਜਲੀ ਹੈ, ਚਾਹੇ ਸੜਕਾਂ ਨੇ, ਚਾਹੇ ਪਿੰਡ ਪੱਕੇ ਹੋਏ ਨੇ, ਸਾਰੀ ਡਿਵੈਲਪਮੈਂਟ ਤਾਂ ਤੁਸੀਂ ਕਲਮ ਦੁਆਤ ਚੱਕ ਲਓ, ਕਿਉਂਕਿ ਹਰ ਚੀਜ਼ ਲਿਖੀ ਹੁੰਦੀ ਹੈ ਕਿਹੜੀ ਸਰਕਾਰ ਵੇਲੇ ਕੀ ਬਣਿਆ, ਤੇ ਤੁਸੀਂ ਕਲਮ ਦੁਆਤ ਲੈ ਕੇ ਲਿਖਣ ਲੱਗ ਜਾਓ, ਅੱਸੀ ਪਰਸੈਂਟ ਕੰਮ ਸਾਡੇ ਹੋਣਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਮਲੂਕਾ ਸਾਹਿਬ ਜੀ ਗੱਲਬਾਤ ਕਰਨ ਦੇ ਲਈ।
Thank you ਬਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਆਪਾਂ ਨੂੰ ਗੱਲਾਂ ਬਾਤਾਂ ਕਰਨ ਦਾ ਮੌਕਾ ਮਿਲਿਆ, ਲੋਕਾਂ 'ਚ ਆਪਣੀ ਗੱਲ ਜਾਏਗੀ, ਫੈਸਲਾ ਲੋਕਾਂ ਨੇ ਕਰਨਾ।
ਬਿਲਕੁਲ ਬਿਲਕੁਲ, ਲੋਕ ਫੈਸਲਾ ਕਰਨਗੇ। ਜਿਹੜਾ ਕਹਿ ਰਹੇ ਕਿ ਦੂਜਾ akali dal ਬਣਿਆ ਜਿਸ ਦੇ ਪ੍ਰਧਾਨ giani harpreet singh ਬਣੇ ਨੇ, ਉਹ ਕਹਿੰਦੇ ਕਿ ਕੁਝ ਮਹੀਨਿਆਂ ਦੇ ਅੰਦਰ ਜੋ ਹੈ ਉਹ ਖਲਾਰਾ ਪੈ ਜਾਏਗਾ, ਜਿਹੜੇ ਉਧਰਲੇ ਲੀਡਰ ਨੇ ਇੱਧਰ ਵਾਪਸੀ ਕਰਨਗੇ। ਕੋਸ਼ਿਸ਼ ਚੱਲ ਰਹੀ ਹੈ ਉਧਰ ਵੀ ਜਿਹੜੇ ਲੀਡਰ ਨੇ ਤਾਕ ਦੇ ਵਿੱਚ ਨੇ ਇੱਧਰ ਘਰ ਵਾਪਸੀ ਕੀਤੀ ਜਾਏ। ਬਾਕੀ ਦੇਖਣਾ ਹੋਵੇਗਾ ਕੀ ਭਵਿੱਖ ਹੋਵੇਗਾ ਇਸ akali dal ਦਾ ਜਿਸ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤੇ ਉਸ akali dal ਦੇ ਜਿਹਦੇ giani harpreet singh ਬਣੇ ਨੇ। ਲੋਕ ਫੈਸਲਾ ਕਰਨਗੇ। ਬਾਕੀ ਤੁਸੀਂ ਇਸ ਗੱਲਬਾਤ ਨੂੰ, akali dal ਦੇ ਇਹਨਾਂ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainiksavera, ਚੰਡੀਗੜ੍ਹ।